ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ। ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਮੁੱਦੇ ਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ ਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸਵਾਗਤ ਹੈ ਤੁਹਾਡਾ ਡਾਕਟਰ ਸਾਹਿਬ।
ਬਹੁਤ ਧੰਨਵਾਦ ਸੁਖਵਿੰਦਰ ਜੀ, ਤੇ ਸਾਰਿਆਂ ਨੂੰ ਹੀ ਕੋਸੀ ਕੋਸੀ ਧੁੱਪ ਵਿੱਚ ਨਿੱਘੀ ਫਤਿਹ ਜੀ। ਸਾਰੇ ਦੇ ਅੱਜ ਜਿਹੜੇ ਵੀ ਤੁਹਾਡੇ ਨਾਲ ਸੂਝਵਾਨ ਜੁੜੇ ਨੇ, ਸਾਰਿਆਂ ਨੂੰ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਜੋ ਰਜਿੰਦਰਾ ਹਸਪਤਾਲ ਪਟਿਆਲਾ ਦੀ ਵੀਡੀਓ ਵਾਇਰਲ ਹੋਈ ਹੈ, ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦਾ ਬਿਆਨ ਸਾਰਿਆਂ ਨੇ ਸੁਣਿਆ ਕਿ ਸ਼ਾਇਦ ਡਾਕਟਰ ਜਿਹੜਾ ਉਹ ਜੂਨੀਅਰ ਡਾਕਟਰ ਸੀ ਉਹ ਘਬਰਾ ਗਏ ਹੋਣੇ। ਸਿਹਤ ਕ੍ਰਾਂਤੀ ਦੇ ਨਾਂ ਦੇ ਉੱਤੇ ਜਾਂ ਮੁਹੱਲਾ ਕਲੀਨਿਕਾਂ ਦੇ ਨਾਂ ਦੇ ਉੱਤੇ ਪੰਜਾਬ ਦੀ ਸਿਹਤ ਪ੍ਰਣਾਲੀ ਨੂੰ ਲੈ ਕੇ, ਸਿਹਤ ਢਾਂਚੇ ਨੂੰ ਲੈ ਕੇ ਜਿਹੜੇ ਸਵਾਲ ਲਗਾਤਾਰ ਉੱਠਦੇ ਰਹੇ ਨੇ, ਉਹਨਾਂ ਦਾ ਇੱਕ ਤਰੀਕੇ ਦੇ ਨਾਲ ਪਰਦਾਫਾਸ਼ ਹੋਇਆ, ਪਰ ਇਹਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਹੋ ਰਹੀ ਆ ਜਾਂ ਕੀ ਇਹਨੂੰ ਡਾਕਟਰ ਸਾਹਿਬ ਤੁਸੀਂ ਵੀ ਇਹ ਗੱਲ ਮੰਨਦੇ ਹੋ ਕਿ ਜੂਨੀਅਰ ਡਾਕਟਰ ਨੇ ਘਬਰਾਹਟ ਨਾਲ ਇਹ ਵੀਡੀਓ ਵਾਇਰਲ ਕਰ ਦਿੱਤੀ ਹੋਣੀ? ਕਿਉਂਕਿ ਅੱਗੇ ਵੀ ਬਹੁਤ ਵੀਡੀਓਜ਼ ਜਾਂ ਇਸ ਤਰ੍ਹਾਂ ਦੀਆਂ ਕਾਰਨਾਮੇ ਜਿਹੜੇ ਨੇ ਅੰਦਰੋਂ ਸਾਹਮਣੇ ਆਉਂਦੇ ਰਹਿੰਦੇ ਨੇ ਕਿ ਰਜਿੰਦਰਾ ਹਸਪਤਾਲ ਜਾਂ ਪੰਜਾਬ ਦੇ ਸਰਕਾਰੀ ਸਿਹਤ ਢਾਂਚੇ ਦਾ ਉਹ ਜਿਹੜਾ ਆਪ ਵੈਂਟੀਲੇਟਰ ਤੇ ਹੈ ਉਹ ਸਵਾਲਾਂ ਦੇ ਵਿੱਚ ਰਹਿੰਦਾ।
ਸੁਖਵਿੰਦਰ ਜੀ, ਮੈਂ ਕਿਸੇ ਵੀ ਗੱਲ ਦਾ ਜਵਾਬ ਦੇਣ ਤੋਂ ਪਹਿਲਾਂ ਦੋ ਚੀਜ਼ਾਂ ਬਿਲਕੁਲ ਸਪਸ਼ਟ ਕਰ ਦੇਣੀਆਂ ਚਾਹੁੰਦੀ ਹਾਂ। ਮੇਰਾ ਕੋਈ ਪਰਸਨਲ ਖੁੰਦਕ ਸਾਡੇ ਸਤਿਕਾਰਯੋਗ ਮਾਨਯੋਗ CM ਸਾਹਿਬ ਨਾਲ ਜਾਂ ਕੋਈ ਸਾਡੇ, ਮੈਂ ਤਾਂ ਵੱਡੇ ਵੀਰ ਕਹਿ ਕੇ ਹੀ ਗੱਲ ਕਰਾਂਗੀ ਕਿ ਸਾਡੇ ਸਿਹਤ ਮੰਤਰੀ ਸਾਹਿਬ ਨਾਲ ਕੋਈ ਮੇਰੀ ਪਰਸਨਲ ਅਣਬਣ ਹੈ ਹੀ ਨਹੀਂ, ਤੇ ਨਾ ਮੈਂ ਕਿਤੇ ਕਿਸੇ ਵੀ ਤਰ੍ਹਾਂ ਦੀ ਪਾਰਟੀ ਨਾਲ ਸੰਬੰਧਿਤ ਹਾਂ। ਮੇਰਾ ਮਕਸਦ ਸਿਰਫ ਇੱਕ ਸਧਾਰਨ ਇਨਸਾਨ ਹੁੰਦਿਆਂ ਪੰਜਾਬ ਪ੍ਰਤੀ ਜੋ ਵੀ ਕੁਛ ਸਾਨੂੰ ਲੋੜਾਂ ਨੇ ਉਹਨਾਂ ਦਾ ਸਿਰਫ ਜ਼ਿਕਰ ਕਰਨਾ ਚਾਹਾਂਗੀ। ਸਿਰਫ ਇੰਨਾ ਕਹਿਣ ਉੱਤੇ ਕਿ ਦਵਾਈਆਂ ਠੀਕ ਨਹੀਂ ਹਨ, ਘੱਟ ਆ ਰਹੀਆਂ ਨੇ ਤੇ ਉਹਨਾਂ ਦੀ ਕੁਆਲਿਟੀ ਠੀਕ ਨਹੀਂ ਹੈ। ਪਿੱਛੇ ਅੱਜ 4 ਮਹੀਨੇ ਹੋ ਗਏ ਇਹਨਾਂ ਨੇ ਪੈਨਸ਼ਨ ਰੋਕੀ ਹੋਈ ਹੈ ਕੋਰਟਾਂ 'ਚ। ਠੀਕ ਹੈ, ਅਸੀਂ ਜਾ ਕੇ ਜੋ ਵੀ ਕੁਛ ਹਾਸਲ ਹੋਏਗਾ, ਚਲੋ ਜਿਸ ਦਾ ਸਾਹਿਬ ਡਾਢਾ ਹੋਏ, ਠੀਕ ਹੈ, ਉਹ ਕਰੀ ਜਾਵਾਂਗੇ। ਸੋ ਅੱਜ ਮੈਂ ਚਾਹਾਂਗੀ ਕਿ ਸਿਰਫ ਤੇ ਸਿਰਫ ਮੈਂ ਸਪਸ਼ਟ ਕਰ ਰਹੀ ਹਾਂ, ਇੱਕ ਵੀ ਬਿਆਨ ਮੇਰਾ ਨਹੀਂ ਹੋਏਗਾ, ਜੋ ਖਬਰਾਂ ਛਪ ਚੁੱਕੀਆਂ ਉਹਨਾਂ ਦਾ ਜ਼ਿਕਰ ਕਰਾਂਗੇ ਤੇ ਜੋ ਲੋਕਾਂ ਵੱਲੋਂ ਵੀਡੀਓਜ਼ ਵਾਇਰਲ ਕੀਤੀਆਂ ਗਈਆਂ, ਜਿਨ੍ਹਾਂ ਵਿੱਚ ਪੌੜੀਆਂ ਚੜ੍ਹਦਿਆਂ ਹੋਇਆਂ ਇੱਕ ਔਰਤ ਜੋ ਡਿਲੀਵਰੀ ਕਰਾਉਣ ਆਈ ਸੀ ਉੱਥੇ ਹੀ ਡਿੱਗ ਪਈ। ਇਹ ਵੀਡੀਓ ਮੈਂ ਫਿਰ ਦੁਬਾਰਾ ਦੁਹਰਾ ਰਹੀ ਹਾਂ, ਇੱਕ ਵੀ ਖਬਰ ਮੇਰੀ ਨਹੀਂ ਹੋਏਗੀ, ਮੈਂ ਅੱਜ ਛੱਡਾਂਗੀ ਸੁਣਨ ਵਾਲਿਆਂ ਤੇ ਕਿ ਉਹੀ ਫੈਸਲਾ ਕਰ ਲੈਣ ਕਿ ਸਾਨੂੰ ਤਾਂ ਕੁਛ ਨਾ ਕੁਛ ਸੁਧਾਰ ਚਾਹੀਦਾ ਜਾਂ ਆਪਾਂ ਸਿਰਫ ਉੱਤੇ ਪੋਚਾ ਪਾਚੀ ਹੀ ਕਰਨੀ ਹੈ। ਇਹ ਲੋਕਾਂ ਤੇ ਨਿਰਭਰ ਹੈ, ਕਿਉਂਕਿ ਇਹ ਸਾਰੇ ਨੁਮਾਇੰਦੇ ਲੋਕਾਂ ਵੱਲੋਂ ਚੁਣੇ ਨੇ ਤੇ ਤੁਹਾਡੇ ਰਾਹੀਂ ਜੇ ਉਹਨਾਂ ਤੱਕ ਇਹ ਆਵਾਜ਼ ਪਹੁੰਚ ਸਕੇ, ਕਿਉਂਕਿ ਮੇਰੀ ਪਹੁੰਚ ਦੋਨਾਂ ਤੱਕ ਨਹੀਂ ਹੈ।
ਨਾ ਹੀ ਉਹ ਮੈਨੂੰ ਮਿਲਣਾ ਚਾਹਣਗੇ, ਕਿਉਂਕਿ ਮੈਂ ਸੱਚ ਬੋਲਣਾ ਤੇ ਨਹੀਂ ਸ਼ਾਇਦ ਸੁਣਨਾ ਚਾਹਣਗੇ। ਸ਼ਾਇਦ ਲੋਕਾਂ ਦੀ ਆਵਾਜ਼ ਉਹਨਾਂ ਤੱਕ ਪਹੁੰਚ ਜਾਏ ਤੇ ਸ਼ਾਇਦ ਉਸ ਕੁਝ ਸੁਧਾਰ ਵਾਲੇ ਪਾਸੇ ਆਪਾਂ ਤੁਰ ਪਈਏ, ਤਾਂ ਮੈਨੂੰ ਲੱਗਦਾ ਉਸ ਤੋਂ ਬਾਅਦ ਇੱਕ ਵੀ ਇਸ਼ਤਿਹਾਰ ਲਾਉਣ ਦੀ ਲੋੜ ਨਹੀਂ ਰਹਿਣੀ, ਲੋਕ ਆਪੇ ਹੀ ਹੁੰਮ ਹੁਮਾ ਕੇ ਉਹਨਾਂ ਵੱਲ ਜਾਣਗੇ। ਉਹਦੇ 'ਚ ਵੀ ਸੱਚ ਜਾਣਿਓ ਨਾ ਸੁਖਵਿੰਦਰ ਜੀ, ਤੁਹਾਨੂੰ ਨਾ ਮੈਨੂੰ ਕੁਰਸੀ ਨਹੀਂ ਮਿਲਣੀ, ਉਹ ਇਹਨਾਂ ਨੂੰ ਹੀ ਮਿਲਣੀ ਹੈ। ਸੋ ਮੇਰਾ ਮਤਲਬ ਹੈ ਕਿ ਉਹ ਜੋ ਵੀਡੀਓਜ਼ ਵਾਇਰਲ ਹੋਈਆਂ, ਮੈਂ ਤੁਹਾਡੇ ਨਾਲ ਉਹੀ ਵਾਰੀ-ਵਾਰੀ ਸਾਂਝੀ ਕਰਨਾ ਚਾਹਾਂਗੀ।
ਜੀ।
ਪਹਿਲੀ ਵੀਡੀਓ ਜਿਹਦਾ ਮੈਂ ਜ਼ਿਕਰ ਕੀਤਾ ਕਿ ਉਹ ਕਿਉਂਕਿ ਲਿਫਟ ਜੋ MCH ਦੇ ਇੱਥੇ 8 ਮੰਜ਼ਿਲਾ ਬਿਲਡਿੰਗ ਵਿੱਚ ਉਹ ਬਹੁਤੀ ਵਾਰ ਖਰਾਬ ਰਹਿੰਦੀ ਹੈ ਤੇ ਕਾਫੀ ਕਾਫੀ ਚਿਰ ਵਿੱਚ ਬੰਦ ਹੋਏ ਚ, ਜਿਨ੍ਹਾਂ 'ਚ ਇੱਕ ਵਾਰ ਮੈਂ ਵੀ ਉਹਦੇ ਵਿੱਚ ਬੰਦ ਰਹਿ ਚੁੱਕੀ ਹਾਂ ਕਿ ਅਸੀਂ 20 ਮਿੰਟ ਵਿੱਚ ਹੀ ਅੜੇ ਰਹੇ ਸੀ ਬੰਦ, ਤੇ ਸਾਡੇ ਨਾਲ ਉਦੋਂ ਵੀ ਪ੍ਰੈਗਨੈਂਟ ਔਰਤ ਸੀ। ਸੋ ਕਈ ਵਾਰ ਉਹ 3-3 4-4 ਦਿਨ ਖਰਾਬ ਰਹਿੰਦੀਆਂ ਤੇ ਉਹ ਫਿਰ ਗਰਭਵਤੀ ਔਰਤਾਂ ਜਿਵੇਂ ਪੌੜੀਆਂ ਚੜ੍ਹ ਕੇ ਜਾਂਦੀਆਂ, ਤਾਂ ਉਹਦੀ ਵੀਡੀਓ ਵਾਇਰਲ ਕੀਤੀ ਗਈ ਸੀ ਕਿ ਇੱਥੇ ਇਹ ਉਹ ਸਾਈਡ ਤੇ ਬੈਂਚ ਤੇ ਹੀ ਉਹਨੇ ਡਿੱਗ ਕੇ ਉੱਤੇ ਜਦੋਂ ਚੜ੍ਹੀ ਸੀ 5 ਮੰਜ਼ਲਾਂ ਤੇ ਉਹਦੀ ਉੱਥੇ ਹੀ ਡਿਲੀਵਰੀ ਹੋਈ ਸੀ। ਖੈਰ, ਇਸ ਤੋਂ ਇਲਾਵਾ ਕਈ ਵਾਰ ਜੋ ਸਾਡੀ ਇੱਕ ਮੇਜਰ ਨੈਸ਼ਨਲ ਨਿਊਜ਼ਪੇਪਰ 'ਚ ਛਪਿਆ ਕਿ ਇੱਥੇ ਰਜਿੰਦਰਾ ਹਸਪਤਾਲ 'ਚ ਟਾਰਚ ਦੇ ਨਾਲ ਸਿਜ਼ੇਰੀਅਨ ਹੁੰਦਾ ਜੇ, ਕਿਉਂਕਿ ਲਾਈਟ ਆਮ ਚਲੀ ਜਾਂਦੀ ਹੈ। ਮੈਂ ਪਹਿਲਾਂ ਹੀ ਜ਼ਿਕਰ ਕਰ ਦਿੱਤਾ ਕਿ ਲਿਫਟਾਂ ਬੰਦ ਸਿਰਫ ਲਾਈਟ ਜਾਣ ਕਾਰਨ ਨਹੀਂ, ਬਲਕਿ ਉਹਦੀ ਤਕਨੀਕੀ ਖਰਾਬੀ ਕਾਰਨ, ਤੇ ਹਰ ਵਾਰ ਇੱਕੋ ਹੀ ਗੱਲ ਹੁੰਦੀ ਸੀ ਕਿ ਸਾਨੂੰ ਫੰਡਸ ਨਹੀਂ ਆਏ। ਫਿਰ ਇਹ ਵੀਡੀਓ ਵਾਇਰਲ ਹੋਈ ਕਿ ਉਹ ਐਮਰਜੈਂਸੀ ਵਿੱਚ ਜਿਸ ਉਹਨੂੰ ਯਾਨੀ ਉਹ ਵੀਲ ਚੇਅਰ ਨਹੀਂ ਜਿਹੜੀ ਉਹ ਯਾਨੀ ਜਿੱਥੇ ਉਹਨੂੰ ਪਾ ਕੇ ਮਰੀਜ਼ ਨੂੰ ਲਿਜਾਣਾ ਸੀ, ਵੀਲ ਚੇਅਰ ਇੱਕ ਉਹਦਾ ਟਾਇਰ ਟੁੱਟਿਆ ਹੋਇਆ ਸੀ ਤੇ ਜਿਹੜੀ ਦੂਸਰਾ ਉਹਨਾਂ ਨੇ ਯਾਨੀ ਲਟਾ ਕੇ ਜਦੋਂ ਲਿਜਾਣ ਲੱਗੇ ਤਾਂ ਉਹਦੇ ਉੱਤੋਂ ਮਰੀਜ਼ ਥੱਲੇ ਡਿੱਗ ਗਿਆ, ਯਾਨੀ ਬਾਹਰੋਂ ਜਦੋਂ ਐਮਰਜੈਂਸੀ ਦੇ ਅੰਦਰ ਤੱਕ ਲਿਜਾਣ ਲਈ ਉਹ ਟਰਾਲੀ ਦਾ ਇੰਨਾ ਮਾੜਾ ਹਾਲ ਸੀ ਕਿ ਉਹ ਦੋਨੋਂ ਟਾਇਰ ਅੜੇ ਹੋਏ ਸੀ, ਸੋ ਉਹਦੇ ਵਿੱਚੋਂ ਮਰੀਜ਼ ਥੱਲੇ ਡਿੱਗ ਗਿਆ ਐਮਰਜੈਂਸੀ, ਜੋ ਫ੍ਰੈਕਚਰ ਦੇ ਨਾਲ ਆਇਆ ਸੀ। ਇਹ ਵੀਡੀਓ ਵਾਇਰਲ ਦੱਸ ਰਹੀ ਹਾਂ ਮੈਂ, ਫਿਰ ਦੁਹਰਾ ਰਹੀ ਹਾਂ, ਮੇਰਾ ਕੁਛ ਨਹੀਂ ਹੈ।
ਜੀ।
ਸੋ ਵੀਲ ਚੇਅਰ ਦੇ ਉੱਤੇ ਇਹ ਖਬਰ ਛਪੀ ਸੀ ਟ੍ਰਿਬਿਊਨ ਦੇ ਵਿੱਚ, ਜਿੱਥੇ ਉਹਨਾਂ ਨੇ ਕਿਹਾ ਕਿ ਇਹ ਵੀਲ ਚੇਅਰ ਮਰੀਜ਼ਾਂ ਦੀ ਥਾਂ ਤੇ ਆਕਸੀਜਨ ਸਿਲੰਡਰ ਢੋਣ ਦੇ ਕੰਮ ਲਿਆਈ ਜਾਂਦੀ ਪਈ ਆ। ਉੱਥੇ ਉਹਨਾਂ ਨੇ 3 ਲਾਈਨ 'ਚ ਜਾਂਦੀਆਂ ਦੀ ਫੋਟੋ ਖਿੱਚੀ ਸੀ। ਫਿਰ ਅੱਗੇ ਜਿਸ ਢੰਗ ਦੀ ਮੈਂ ਅੱਗੇ ਜ਼ਿਕਰ ਕੀਤਾ ਕਿ ਮੈਂ ਤਾਂ ਹੁਣ ਕਹਿਣਾ ਹੀ ਨਹੀਂ, ਹੁਣ ਤਾਂ ਲੋਕ ਕਹਿੰਦੇ ਨੇ ਕਿ ਸਾਨੂੰ ਜੀ ਅੰਦਰਲੀ ਦਵਾਈ ਜਿਹੜੀ ਲੱਗੀ ਉਹਦੇ ਨਾਲ ਸਾਨੂੰ ਰਿਐਕਸ਼ਨ ਹੋਇਆ, ਸਾਨੂੰ ਕਾਫੀ ਸੀਰੀਅਸ ਹੋ ਗਿਆ, ਬਾਹਰੋਂ ਲਿਆਈ ਤਾਂ ਉਹਦੇ ਨਾਲ ਠੀਕ ਹੋਈ। ਮੈਂ ਤਾਂ ਇਹੀ ਗੱਲ ਉਦੋਂ ਬੇਨਤੀ ਕੀਤੀ ਸੀ ਕਿ ਮੇਰੇ ਕੋਲ ਫੋਟੋ ਕਾਪੀਜ਼ ਵੀ ਨੇ ਵੀ ਮੇਰੇ ਆਪਣੇ ਵਾਰਡ ਵਿੱਚ ਘਾਟੇ ਲੱਗਦੇ ਪਏ ਨੇ, ਦਵਾਈਆਂ ਨਹੀਂ ਆ ਰਹੀਆਂ। ਤਾਂ ਮੈਂ ਤੁਹਾਨੂੰ ਦੱਸਿਆ ਵੀ ਉਦਣ ਦਾ ਇਹ ਉਹਨਾਂ ਨੇ ਐਕਸ਼ਨ ਕੀਤਾ ਹੋਇਆ।
ਖੈਰ, ਇਸ ਤੋਂ ਅੱਗੇ ਜਿੱਥੋਂ ਸਫਾਈ ਦੀ ਗੱਲ ਕਰੀਏ, ਉਹ ਵੀਡੀਓਜ਼ ਤੁਸੀਂ ਲਗਭਗ ਹਰ ਆਲਟਰਨੇਟ ਡੇ ਤੇ ਇੱਕ ਦਿਨ ਛੱਡ ਕੇ ਤੁਸੀਂ ਵੀਡੀਓਜ਼ ਦੇਖ ਸਕਦੇ ਹੋ, ਜੋ ਲੋਕ ਰਜਿੰਦਰਾ ਜਾਂਦੇ ਨੇ, ਕੂੜਿਆਂ ਦੇ ਢੇਰ ਦੀਆਂ ਵੀਡੀਓਜ਼ ਪਾਉਂਦੇ ਨੇ। ਰਾਤ ਨੂੰ ਇੱਥੇ ਬੋਤਲਾਂ ਜੋ ਸ਼ਰਾਬ ਦੀਆਂ ਡਿੱਗੀਆਂ ਹੋਈਆਂ ਦੇ ਉਹਨਾਂ ਦੇ, ਜੋ ਵਾਰਡਾਂ ਦੇ ਵਿੱਚ ਕੋਰੀਡੋਰਾਂ 'ਚ ਪਈਆਂ ਉਹਨਾਂ ਦੀਆਂ, ਇਹ ਵੀਡੀਓਜ਼ ਵਾਇਰਲ ਆਮ ਦੇਖੀਆਂ ਜਾ ਸਕਦੀਆਂ। ਕੰਧਾਂ ਤੇ ਸਾਰੇ ਪਾਨ ਥੁੱਕੇ ਹੋਏ, ਪੌੜੀਆਂ ਦੀ ਕਈ ਵਾਰ ਮਹੀਨਾ ਮਹੀਨਾ ਸਫਾਈ ਨਾ ਹੋਣੀ। ਇਹ ਫੋਟੋਜ਼ ਵੀਡੀਓਜ਼ ਜੋ ਵਿੱਚ ਜਿਹੜੇ ਜਿਨ੍ਹਾਂ ਨੇ ਕਿਹਾ ਵੀ ਅਸੀਂ ਜੀ ਇੱਥੇ 20 ਦਿਨਾਂ ਤੋਂ ਹੈਗੇ ਆ ਤੇ ਆਹ ਵਾਲੀਆਂ ਪੌੜੀਆਂ ਜਿੱਥੇ ਅੱਗੇ ਜੰਗਲਾ ਲਾ ਕੇ ਬੰਦ ਕੀਤਾ ਤੇ ਅੰਦਰ ਬਿਲਕੁਲ ਗੰਦਗੀ ਹੈ ਤੇ ਸਫਾਈ ਨਹੀਂ ਹੋ ਰਹੀ, ਇਹ ਵੀਡੀਓਜ਼ ਵਾਇਰਲ ਹੋਈਆਂ। ਜੋ ਮੈਂ ਤੁਹਾਨੂੰ ਉਹੀ ਦੱਸ ਰਹੀ ਹਾਂ ਵੀ ਹਸਪੀਟਲ ਦੇ ਵਿੱਚ ਸਫਾਈ ਇੰਨੀ ਇੰਨੀ ਦੇਰ ਨਾ ਹੋਣੀ, ਤੇ ਜਿੱਥੇ ਇਹ ਖਬਰ ਆਣੀ ਕਿ ਸਿਕਿਉਰਿਟੀ ਦੇ ਵਜੋਂ ਜੋ ਸਾਡੀਆਂ ਬੇਟੀਆਂ ਦੀਆਂ ਰਿਟਨ ਕੰਪਲੇਂਟਸ ਜਾਣੀਆਂ ਕਿ ਅਸੀਂ ਜਦੋਂ ਚੇਂਜਿੰਗ ਰੂਮ 'ਚ ਜਾਂਦੇ ਹਾਂ ਤੇ ਬਾਹਰੋਂ ਬੰਦੇ ਆ ਕੇ ਤੇ ਫੋਟੋ ਕਲਿੱਪਿੰਗ ਕਰ ਜਾਂਦੇ ਨੇ, ਜਾਂ ਇਹ ਕਹਿਣਾ ਕਿ ਸਾਡੇ ਡਿਊਟੀ ਦੇ ਦੌਰਾਨ ਜੋ ਡਰਿੰਕ ਕਰਕੇ ਸਾਡੇ ਪਹੁੰਚੇ, ਰਿਟਨ ਕੰਪਲੇਂਟਸ ਨੇ ਸਾਡੇ ਬੱਚਿਆਂ ਵੱਲੋਂ, ਇਹਨਾਂ ਤੇ ਇੰਨਾ ਕੁ ਪ੍ਰੈਸ਼ਰ ਪਾਇਆ ਜਾਂਦਾ, ਕੰਪਰੋਮਾਈਜ਼ ਹੁੰਦਾ। ਜੇ ਇੱਕ ਵੀ ਕਿਸੇ ਇਹੋ ਜਿਹੀ ਇਨਕੁਆਇਰੀ ਦਾ ਕੋਈ ਸੋਲਿਊਸ਼ਨ ਨਹੀਂ ਨਿਕਲਿਆ, ਸੋ ਉਹ ਬੇਟੀਆਂ ਨੂੰ ਹੀ ਕੰਪਰੋਮਾਈਜ਼ ਕਰਨ ਨੂੰ ਕਿਹਾ ਜਾਂਦਾ ਵੀ ਭਾਵੇਂ ਕੋਈ ਰਾਤ ਡਰਿੰਕ ਕਰਕੇ ਆਇਆ ਕਰਮਚਾਰੀ, ਉਹਨੇ ਛੇੜਛਾੜ ਕੀਤੀ ਜਾਂ ਕਿਸੇ ਡਾਕਟਰ ਨੇ ਹੀ ਭੱਦੀ ਸ਼ਬਦਾਵਲੀ ਸੀਨੀਅਰ ਨੇ ਆਪਣੀ ਜੂਨੀਅਰ ਨੂੰ ਕੀਤੀ, ਐਸਆਰ ਨੂੰ, ਉਹ ਬਿਲਕੁਲ ਕਿਸੇ ਵੀ ਤਰ੍ਹਾਂ ਦੀ ਕਿਸੇ ਕੰਪਲੇਂਟ ਤੇ ਕੋਈ ਐਕਸ਼ਨ ਨਹੀਂ ਲਿਆ ਜਾਂਦਾ, ਸਿਰਫ ਉਹਨੂੰ ਦਬਾਇਆ ਜਾਂਦਾ, ਕੰਪਰੋਮਾਈਜ਼ ਕਰਕੇ ਖਤਮ ਕੀਤਾ ਜਾਂਦਾ।
ਜੀ।
ਹਾਈ ਕੋਰਟ ਵੱਲੋਂ ਤੁਸੀਂ ਦੇਖਿਆ ਹੋਵੇਗਾ ਮੁੱਖ ਪੰਨੇ ਤੇ ਵੱਡੀ ਖਬਰ ਛਪੀ ਸੀ ਕਿ ਰਜਿੰਦਰਾ ਹਸਪਤਾਲ ਵਿੱਚ ਰੋਡੈਂਟ ਦਾ ਇਸ ਵੇਲੇ ਜੋ ਯਾਨੀ ਚੂਹੇ ਬਿੱਲੀ ਦੇ ਸਾਈਜ਼ ਦੇ ਜੋ ਇੱਥੇ ਘੁੰਮਦੇ ਪਏ ਨੇ, ਤੁਸੀਂ ਸੋਚ ਹੀ ਸਕਦੇ ਹੋ ਕਿ ਉਹ ਕੀ ਕਹਿਰ ਢਾਹ ਸਕਦੇ ਨੇ ਕਿ ਜੇ ਕੱਲ ਨੂੰ ਪਲੇਗ ਹੋ ਜਾਂਦਾ ਤਾਂ ਫਿਰ ਆਪਾਂ ਕਵਰ ਅਪ ਹੀ ਕਰ ਸਕਾਂਗੇ ਜੀ, ਇਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕੁਝ ਹੋਰ ਕਰਾਂਗੇ, ਕਿਉਂਕਿ ਚੂਹੇ ਤਾਂ ਹਾਈ ਕੋਰਟ ਨੂੰ ਨੋਟਿਸ ਲੈਣਾ ਪਿਆ। ਤੁਸੀਂ ਤੇ ਮੈਂ ਤਾਂ ਉਹਦੇ 'ਚ ਕੀ ਕਰ ਸਕਦੇ ਹਾਂ, ਆਪਾਂ ਤਾਂ ਸਿਰਫ ਇਹ ਦੇਖ ਸਕਦੇ ਹਾਂ ਵੀ ਸਾਡੀ ਡਿਊਟੀ ਦੌਰਾਨ ਹਾਂਜੀ ਚੂਹੇ ਸਾਡੇ ਉਹ ਬਿੱਲੀ ਦੇ ਸਾਈਜ਼ ਦੇ ਦੌੜਦੇ ਭੱਜਦੇ ਫਿਰਦੇ ਨੇ, ਪਰ ਉਹਨਾਂ ਤੇ ਕੀ ਕੰਟਰੋਲ ਕਰਨਾ ਹੈ ਤਾਂ ਸਾਡੇ ਸਤਿਕਾਰਯੋਗ ਹਾਈ ਕੋਰਟ ਸਾਹਿਬ ਨੇ ਹੁਣ ਜਦੋਂ ਕਹਿਤਾ ਤਾਂ ਹੋ ਸਕਦਾ ਉਹਨਾਂ ਦਾ ਸ਼ਾਇਦ ਕੁਛ ਅਸਰ ਹੋ ਜਾਵੇ, ਹਾਲੇ ਤੱਕ ਤਾਂ ਸਾਨੂੰ ਦਿਸਿਆ ਨਹੀਂ ਉਸ ਤੇ ਅਸਰ ਹੋਇਆ। ਜੇ ਕੁੱਤਿਆਂ ਦੀ ਗੱਲ ਕਰੀਏ ਤਾਂ ਵੀਡੀਓਜ਼ ਉਹ ਵੀ ਵਾਇਰਲ ਹੋਈਆਂ ਪਈਆਂ, ਤੁਸੀਂ ਕਹੋਗੇ ਮੈਂ ਤੁਹਾਨੂੰ ਵੀ ਸੈਂਡ ਕਰ ਦਿਆਂਗੀ, ਜਿੱਥੇ ਪਲਸੈਂਟਾ ਜੋ ਯਾਨੀ ਡਿਲੀਵਰੀ ਤੋਂ ਬਾਅਦ ਡਿਸਪੋਜ਼ ਆਫ ਦੀ ਯਾਨੀ ਗੱਲ ਅਸੀਂ ਕਰਦੇ ਹਾਂ ਕਿ ਤਿੰਨ ਤਿੰਨ ਵੱਖੋ ਵੱਖਰੇ ਕੂੜਿਆਂ ਦੇ ਡੱਬੇ ਹੋਣ, ਇਸ ਤਰ੍ਹਾਂ ਦੀ ਡਿਸਪੋਜ਼ਲ ਹੋਣੀ ਹੈ ਇਹਦਾ ਤਾਂ ਕਿ ਬਿਮਾਰੀ ਨਾ ਫੈਲੇ, ਸਭ ਕੁਛ।
ਦੇ ਵਿੱਚ ਕੁੱਤੇ ਉਹ ਪਲੇਸੈਂਟਾ ਯਾਨੀ ਬੱਚਾ ਜੰਮਣ ਬਾਅਦ ਜੋ ਔਲ ਹੁੰਦੀ ਹੈ ਉਹਨੂੰ ਘੜੀਸਦੇ ਲਿਜਾਂਦੇ ਦੀ ਵੀਡੀਓ ਪਈ ਹੈ। ਤੁਸੀਂ, ਮੈਂ ਤਾਂ ਕਹਿ ਰਹੀ ਹਾਂ ਤੁਹਾਨੂੰ ਸ਼ੇਅਰ ਕਰ ਦਿਆਂਗੀ, ਤੁਸੀਂ ਜੇ ਦੇਖਣਾ ਚਾਹੋ। ਇਹ ਵੀਡੀਓਜ਼ ਵਾਇਰਲ ਮੈਂ ਤਾਂ ਕੀਤੀਆਂ ਨਹੀਂ ਜੀ, ਜਿਹੜੇ ਵੀ ਬੰਦੇ ਨੇ ਕੀਤੇ ਆ ਤੁਸੀਂ ਫੋਨਾਂ ਉਹਨਾਂ ਤੇ ਚੈੱਕ ਕਰ ਸਕਦੇ ਹੋ ਕਿ ਜੇ ਉਹ ਇਹੋ ਜਿਹੀ ਚੀਜ਼ ਦਿਖਾ ਰਹੇ ਨੇ ਕਿ ਆਹ ਸਫਾਈ ਦਾ ਹਾਲ ਹੈ, ਇੱਥੇ ਇਸ ਤਰੀਕੇ ਕੀਤਾ ਜਾ ਰਿਹਾ। ਮੇਰਾ ਖਿਆਲ ਹੈ ਥੋੜ੍ਹਾ ਜਿਹਾ ਇਸ ਪੱਖੋਂ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਕੰਪਲੇਂਟਸ ਇਹ ਵੀ ਨੇ ਕਿ ਸਾਡੀਆਂ ਬੇਟੀਆਂ ਨੌਜਵਾਨ ਜੋ ਡਿਊਟੀਆਂ ਰਾਤ ਦੀਆਂ ਕਰਦੀਆਂ ਨੇ, ਕਿਉਂਕਿ ਗੁਸਲਖਾਨੇ ਠੀਕ ਨਹੀਂ, ਪਾਣੀ ਬਹੁਤੀ ਵਾਰ ਆਉਂਦਾ ਨਹੀਂ, ਪੀਣ ਵਾਲੇ ਪਾਣੀ ਦੀ ਕਿੱਲਤ ਹੈ, ਤਾਂ ਉਹ ਸਾਰੇ ਫਲੋਰਾਂ ਤੇ ਵੀ ਇੱਧਰ ਨਹੀਂ ਜਾਂ ਹੋਰ ਥਾਵਾਂ ਤੇ ਨਹੀਂ, ਸਾਫ਼ ਨਹੀਂ ਹੈ। ਸੋ ਉਸ ਕਾਰਨ ਗੁਸਲਖਾਨੇ ਸਹੀ ਨਾ ਹੋਣ ਕਾਰਨ ਸਾਡੀਆਂ ਬੇਟੀਆਂ ਨੂੰ ਰਾਤ ਨੂੰ ਕਈ ਵਾਰ ਤੁਸੀਂ ਦੇਖ ਹੀ ਸਕਦੇ ਹੋ ਕੀ ਹੁੰਦਾ ਮੈਡੀਕਲ ਕਾਲਜਸ ਵਿੱਚ ਤੇ ਕਿਵੇਂ ਸੁੰਨਾ ਇੱਥੇ ਸਾਰਾ ਕੁਝ ਹੁੰਦਾ। ਉਹਨਾਂ ਨੂੰ ਹੋਸਟਲਾਂ 'ਚ ਵਾਪਸ ਜਾਂ ਦੂਜੇ ਵਾਰਡਾਂ 'ਚ ਕਿਤੇ ਹੋਰ ਡਿਪਾਰਟਮੈਂਟਾਂ 'ਚ ਜਾਣਾ ਪੈਂਦਾ, ਜੋ ਸਮਝ ਹੀ ਸਕਦੇ ਹੋ ਕਿ ਇਹ ਅਸੀਂ ਉਹਨਾਂ ਵਿਦਿਆਰਥੀਆਂ ਨੂੰ ਜੋ ਕਰੀਮ ਆਫ the society ਇੱਥੇ ਆ ਕੇ ਜੋ ਬੈਠੇ ਨੇ, ਜਿਨ੍ਹਾਂ ਨੇ ਪੀਜੀ ਕਰਨੀ ਹੈ, ਤਾਂ ਮੈਂ ਤਾਂ ਫਿਰ ਤੁਹਾਡੇ ਰਾਹੀਂ ਬੜੀ ਨਿਮਰਤਾ ਸਹਿਤ ਬੇਨਤੀ ਕਰ ਰਹੀ ਹਾਂ ਜੀ ਆਪਣੇ ਸਿਹਤ ਮੰਤਰੀ ਸਾਹਿਬ ਨੂੰ।
ਜੀ
ਮੈਂ ਤਾਂ ਵੱਡੇ ਵੀਰ ਵਰਗਾ ਹੀ ਤੁਹਾਨੂੰ ਲਫ਼ਜ਼ ਵਰਤਿਆ ਵੀ ਉਮਰ 'ਚ ਵੱਡੇ ਨੇ ਤੇ ਲੋਕਾਂ ਵੱਲੋਂ ਚੁਣੇ ਨੁਮਾਇੰਦੇ ਨੇ, ਸਤਿਕਾਰਯੋਗ ਨੇ। ਇਸੇ ਤਰ੍ਹਾਂ ਹੀ ਜੇ ਸਾਡੇ ਸਤਿਕਾਰਯੋਗ ਸੀਐਮ ਸਾਹਿਬ ਤੱਕ ਧਿਆਨ ਦੇਣ ਕਿ ਇਹ ਬੇਟੀਆਂ ਸਾਡੀਆਂ ਨੇ, ਕਿਉਂਕਿ ਆਪਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ, ਇਹਨਾਂ ਨੂੰ ਗੁਸਲਖਾਨੇ ਵਰਤਣ ਲਈ ਵੀ ਵਾਪਸ ਨਿਕਲਣਾ ਪਵੇ, ਤਾਂ ਫਿਰ ਉਹ ਔਰਤਾਂ ਜਿਹੜੀਆਂ ਵਿਚਾਰੀਆਂ ਗਰੀਬ ਘਰੋਂ, ਅਮੀਰ ਘਰੋਂ ਕੋਈ ਨਹੀਂ ਆਉਂਦਾ, ਸੱਚ ਜਾਣਿਓ ਰਿਕਾਰਡ ਕਢਵਾ ਲਵੋ ਜੇ ਤੁਹਾਨੂੰ ਕਦੇ ਕੋਈ ਦਿਸਿਆ ਹੋਵੇ ਕਿ ਕਿਸੇ ਵੀ ਅੱਜ ਤੱਕ ਜੋ ਹਨ ਸਿਆਸਤਦਾਨ ਜਾਂ ਸਾਡੇ ਟੌਪ ਦੇ ਬਿਊਰੋਕਰੈਟਸ ਵਿੱਚੋਂ ਜਾਂ ਟੌਪ ਦੇ ਸਾਡੇ ਜਿਹੜੇ ਕੋਈ ਪੁਲਿਸ ਦੇ ਵਿੱਚ ਸਾਡੇ ਭਰਾ ਨੇ, ਉਹਨਾਂ ਦੇ ਰਿਸ਼ਤੇਦਾਰ ਜਾਂ ਉਹ ਆਪ ਕਦੇ ਵੀ ਇੱਥੇ ਇਲਾਜ ਕਰਵਾਉਣ ਲਈ ਦਾਖਲ ਹੋਏ ਹੋਣ, ਅਸੀਂ ਇਹ ਚੀਜ਼ ਵਾਪਰੀ ਦੇਖੀ ਨਹੀਂ। ਗਰੀਬ ਹੀ ਆਉਂਦੇ ਨੇ। ਸੋ ਉਹਨਾਂ ਗਰੀਬਾਂ ਲਈ ਵੀ ਜੇ ਅਸੀਂ ਇਸ ਕਿਸਮ ਦਾ ਕਿ ਪਾਣੀ ਨਹੀਂ ਹੈ ਜਾਂ ਤੁਹਾਡੇ ਕੋਲ ਗੁਸਲਖਾਨੇ ਨਹੀਂ ਨੇ, ਇਹ ਬੇਸਿਕ ਅਮੈਨਿਟੀਜ਼ ਹੁੰਦੀਆਂ ਨੇ ਜਿਹੜੀਆਂ ਚਾਹੀਦੀਆਂ ਨੇ। ਤੇ ਜੇ ਆਪਾਂ ਹਾਲੇ ਤੱਕ ਇਸ ਯਾਨੀ ਸੰਨ 2025 ਤੱਕ ਇੰਨਾ ਹੀ ਨਹੀਂ ਮੁਹੱਈਆ ਕਰਵਾ ਸਕਦੇ, ਤਾਂ ਗੁਆਂਢੀ ਸੂਬੇ ਵੱਲ ਰਤਾ ਝਾਤ ਮਾਰੀਏ ਜਿੱਥੇ 5-500 ਦੇ ਟੀਕੇ ਵੀ ਫ੍ਰੀ ਮਿਲਦੇ ਨੇ, ਸਾਡੇ ਕਿਉਂ ਇਹੋ ਜਿਹੀ ਚੀਜ਼ ਨਹੀਂ ਹੋ ਸਕਦੀ?
ਜੀ
ਮੈਨੂੰ ਲੱਗਦਾ ਕਿ ਜੇ ਰਤਾ ਕੁ ਆਪਣੇ ਅੰਦਰ ਝਾਤ ਮਾਰ ਕੇ ਆਪਾਂ ਸਿਆਸਤਦਾਨਾਂ ਨੂੰ ਥੋੜ੍ਹਾ ਜਿਹਾ ਸਮਝਾ ਸਕੀਏ ਕਿ ਪਹਿਲਾਂ ਵੀ ਸਿਆਸਤਦਾਨ ਹੋਇਆ ਕਰਦੇ ਸਨ ਜਿਨ੍ਹਾਂ ਦੇ ਗੱਦੀ ਤਾਂ ਛੱਡੋ ਜਹਾਨ ਤੁਰ ਜਾਣ ਬਾਅਦ ਵੀ ਲੋਕ ਯਾਦ ਕਰਦੇ ਨੇ, ਉਹਨਾਂ ਨੂੰ ਕਦੇ ਕਿਸੇ ਥਾਂ ਤੇ ਬੈਨਰ ਲੱਗਿਆਂ ਦੀ ਲੋੜ ਨਹੀਂ ਰਹਿੰਦੀ। ਜੇ ਇੰਨੀ ਕੁ ਗੱਲ ਆਪਾਂ ਬੇਸਿਕ ਅਮੈਨਿਟੀਜ਼ ਵੱਲ ਖਿਆਲ ਕਰੀਏ ਕਿ ਉਹ ਖਰਚਾ ਥੋੜ੍ਹਾ ਜਿਹਾ ਹੀ ਘਟਾ ਲਈਏ ਜੋ ਆਪਾਂ ਚੁਫੇਰੇ ਸੜਕਾਂ ਤੇ ਵੱਡੇ ਵੱਡੇ ਬੈਨਰ। ਸੱਚ ਜਾਣਿਓ ਮੈਂ ਹੈਦਰਾਬਾਦ ਹੁਣ ਜਾ ਕੇ ਆਈ ਹਾਂ, ਪਹਿਲਾਂ ਮੁੰਬਈ ਸਾਂ, ਹੋਰਨਾਂ ਥਾਵਾਂ ਤੇ ਹੋਰਨਾਂ ਸੂਬਿਆਂ ਵਿੱਚ ਅਸੀਂ ਇੰਨੀ ਵੱਡੀ ਮਾਤਰਾ ਤੇ ਬੈਨਰ ਕਦੇ ਕਿਸੇ ਦੇ ਦੇਖੇ ਨਹੀਂ। ਉਹਨਾਂ ਦੇ ਕੰਮਕਾਰਾਂ ਨੂੰ ਅਨਾਉਂਸਮੈਂਟ ਦੀ ਲੋੜ ਨਹੀਂ ਪੈਂਦੀ, ਬਿਲਕੁਲ ਇੰਝ ਹੀ ਜਿਹਾ ਨਿੱਕੀਆਂ ਨਿੱਕੀਆਂ ਚੀਜ਼ਾਂ ਵੱਲ ਧਿਆਨ ਦੇਣਗੇ। ਮੈਂ ਤਾਂ ਫਿਰ ਗੱਲ ਇਹੀ ਕਰ ਰਹੀ ਹਾਂ ਕਿ ਉਹਨਾਂ ਨੂੰ ਮਿਲਣੀ ਹੈ ਗੱਦੀ, ਮੈਂ ਤਾਂ ਉਹਦੇ ਵਿੱਚ ਕਿਤੇ ਨੇੜੇ ਤੇੜੇ ਨਹੀਂ ਆ, ਨਾ ਤੁਹਾਡਾ ਕੁਛ ਲੈਣਾ ਦੇਣਾ। ਸਾਡੇ ਪ੍ਰੋਗਰਾਮ ਦਾ ਮਕਸਦ ਇਹ ਹੋਇਆ ਕਿ ਜੇ ਸੁਧਾਰ ਲਿਆ ਸਕੀਏ, ਬਜਾਏ ਕਿ ਹਰ ਵਾਰ ਜਿਹੜੇ ਵੀ ਕੋਈ who will bell the cat ਦੇ ਚੱਕਰ 'ਚ। ਸੱਚ ਜਾਣਿਓ ਸੁਖਵਿੰਦਰ ਜੀ, ਬਹੁਤ ਜ਼ਿਆਦਾ ਅਨਰੈਸਟ ਹੈ ਉੱਥੇ, ਕਿਉਂਕਿ ਜਿਹੜੀਆਂ ਟੌਪ ਪੋਸਟਸ ਨੇ ਉਹਨਾਂ ਥਾਵਾਂ ਤੇ ਸੀਨੀਅਰਿਟੀ ਨਹੀਂ ਮੰਨੀ ਜਾਂਦੀ, ਨਹੀਂ ਦੇਖੀ ਜਾਂਦੀ, ਉੱਥੇ ਲਾਡਲੇ ਪੁੱਤ ਅੱਗੇ ਆ ਜਾਂਦੇ ਨੇ।
ਜੀ
ਸੋ ਇਸੇ ਕਾਰਨ ਤੁਸੀਂ ਦੇਖ ਰਹੇ ਹੋ ਕਿ ਅਨਰੈਸਟ ਹੈ। ਡਾਕਟਰ ਸਾਡੇ ਸੀਨੀਅਰ ਰੈਜ਼ੀਡੈਂਟ ਨੂੰ ਜੇ 70-75 ਹਜ਼ਾਰ ਤੱਕ ਦਿੰਦੇ ਆ, ਤਾਂ ਨਾਲ ਦੇ ਸੂਬੇ 'ਚ 1.5 ਲੱਖ ਤੋਂ ਸ਼ੁਰੂ ਹੁੰਦਾ। ਦਾ ਮਤਲਬ ਹੈ ਕਿ ਉਹ ਇੱਥੇ ਕਿਉਂ ਕੰਮ ਕਰਨਗੇ? ਸੋ ਸਾਡੇ ਕੋਲ ਸ਼ਾਰਟੇਜ ਹੈ। ਫਿਰ ਇੱਥੋਂ ਹੀ ਰਜਿੰਦਰਾ ਚੋਂ ਅਸੀਂ ਭੇਜ ਦਿੰਨੇ ਆ ਕਿ ਤੁਸੀਂ ਹੁਣ ਫੀਲਡ ਵਿੱਚ ਵੀ ਉੱਥੇ ਕੰਮ ਕਰਨ ਜਾਓ, ਤੁਸੀਂ ਸਾਰਾ ਮਾਤਾ ਕੁਸ਼ਲਿਆ ਵੀ ਦੇਖੋ। ਤਾਂ ਫਿਰ ਜਿਹੜੀਆਂ ਐਮਰਜੈਂਸੀਆਂ ਰਜਿੰਦਰਾ 'ਚ ਰੈਫਰ ਹੋ ਕੇ ਆਣੀਆਂ ਹੁੰਦੀਆਂ, ਉਹ ਕਿੱਥੇ ਜਾਣ ਜੇ ਘੱਟ ਡਾਕਟਰ ਨੇ, ਕਿਸ ਤਰੀਕੇ ਮੈਨੇਜ ਹੋਏਗਾ? ਇਹ ਸਾਰੀਆਂ ਚੀਜ਼ਾਂ 'ਚ ਕਿਉਂ ਆਖਰ ਪੰਜਾਬ ਵਿੱਚੋਂ ਨਿਕਲ ਨਿਕਲ ਕੇ ਲੋਕ ਹੋਰਨਾਂ ਸੂਬਿਆਂ ਵਿੱਚ ਡਾਕਟਰ ਪਹੁੰਚ ਰਹੇ ਨੇ? ਕੋਈ ਤਾਂ ਕਾਰਨ ਹੋਏਗਾ ਕਿ ਸਭ ਤੋਂ ਵੱਧ ਮਹਿੰਗੀ ਪੜ੍ਹਾਈ ਸਾਡੇ, ਸਭ ਤੋਂ ਘੱਟ ਤਨਖਾਹਾਂ, ਨੌਕਰੀਆਂ ਨਹੀਂ ਦਿੱਤੀਆਂ ਜਾ ਰਹੀਆਂ, ਖਾਲੀ ਸੀਟਾਂ, ਤੇ ਫਿਰ ਉਹ ਸਾਰੇ ਦੂਜੇ ਸੂਬਿਆਂ ਵਿੱਚ ਜਾ ਕੇ ਸੇਵਾ ਨਿਭਾਉਣ ਤਾਂ ਨੁਕਸਾਨ ਪੰਜਾਬ ਦਾ ਜੇ, ਤੁਸੀਂ ਤੇ ਮੈਂ ਹੀ ਟੈਕਸ ਦਿੱਤਾ। ਇਹ ਸਾਰੀਆਂ ਚੀਜ਼ਾਂ 'ਚ ਜ਼ਰੂਰੀ ਜੇ ਕਿ ਆਪਾਂ ਇੱਕ ਵਾਰ ਨਹੀਂ, ਲਾਈਟ ਦਾ ਜਾਣਾ ਆਮ ਹੈ, ਇਹ ਕੋਈ ਵੱਡੀ ਗੱਲ ਨਹੀਂ। ਤੇ ਤੁਸੀਂ ਇਹ ਵੀਡੀਓਜ਼ ਪਹਿਲਾਂ ਵੀ ਕਈ ਵਾਰ ਦੇਖੀਆਂ ਕਿ ਉਦੋਂ ਨੈਸ਼ਨਲ ਨਿਊਜ਼ ਸੀ ਕਿ ਇੱਥੇ ਜੀ ਤੁਹਾਡੇ 4 ਘੰਟੇ ਲਾਈਟ ਹੀ ਨਹੀਂ ਸੀ ਤੇ ਫਿਰ ਉੱਥੇ ਸਾਰੇ ਦਾ ਸਾਰਾ ਹਸਪਤਾਲ ਹਨੇਰੇ 'ਚ ਸੀ। ਤੇ ਇਹ ਚੀਜ਼ਾਂ ਦੇ ਨਾਲ ਸਿਕਿਉਰਿਟੀ ਇੱਕ ਵੱਡਾ ਵਿਸ਼ਾ ਹੈ, ਜਿੱਥੇ ਬੜੀ ਵਾਰ ਹੋ ਗਈ ਗੱਲ ਕਿ ਸਿਕਿਉਰਿਟੀ ਵਾਲੇ ਗੇਟ ਤੇ ਇੱਕ ਵਾਰ ਰੋਕਿਆ, ਮੁੜ ਕੇ ਉਹਨਾਂ ਨੂੰ ਬਾਹਰੋਂ ਦੀ ਕੋਈ ਟੱਪ ਗਿਆ, ਕਿਵੇਂ ਹੋ ਗਿਆ।
ਜੀ
ਇਹ ਕੇਸਿਸ ਬਹੁਤ ਆਮ ਨੇ, ਛੇੜਛਾੜ ਭੱਦੀ ਜੋ ਹੁੰਦੀ ਜੇ। ਪਰ ਨਾਲੋਂ ਨਾਲ ਤੁਹਾਨੂੰ ਮੈਂ ਅਹਿਮ ਚੀਜ਼ ਦੱਸ ਦਿਆਂ ਕਿ ਇੱਥੇ ਜਿੰਨੀ ਕੁ ਮੇਨਟੇਨੈਂਸ ਦੀ ਗੱਲ ਕਰਦੇ ਹਾਂ ਕਿ ਪੀਕੂ ਦੇ ਵਿੱਚ, ਯਾਨੀ ਇੰਟੈਂਸਿਵ ਕੇਅਰ ਦੇ ਅੰਦਰ ਬੱਚੇ ਦੇ ਉੱਪਰ ਪੱਖਾ ਤੱਕ ਡਿੱਗਿਆ, ਜਿਹਦੀ ਰਿਟਨ ਕੰਪਲੇਂਟ ਗਈ, ਫੋਟੋ ਖਿੱਚੀ ਗਈ, ਇਹ ਸਭ ਕੁਝ, ਯਾਨੀ ਇਹ ਚੀਜ਼ਾਂ ਵਾਪਰੀਆਂ। ਉਹਨਾਂ ਤੇ ਸਾਰਾ ਕੁਝ ਨੂੰ ਦਬਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਕਿ ਦੱਬ ਦਿੱਤਾ ਜਾਏ, ਇਹਦੀ ਕੰਪਲੇਂਟ ਤੱਕ ਵਾਪਸ ਵਿਦਡਰਾ ਕਰਾ ਲਈ ਗਈ। ਬਚਾਅ ਸਿਰਫ ਇਹ ਹੋ ਗਿਆ ਕਿ ਉਹ ਬੋਤਲ ਟੰਗੀ ਹੋਈ ਸੀ, ਉਹ ਸਟੈਂਡ ਤੱਕ ਆ ਗਿਆ, ਪੱਖਾ ਸਿੱਧਾ ਨਹੀਂ ਗਿਆ, ਨਹੀਂ ਤਾਂ ਮੌਤ ਹੋ ਜਾਣੀ ਸੀ। ਛੱਤਾਂ ਡਿੱਗਣ ਦੀ ਵੀਡੀਓ ਤੇ ਫੋਟੋਗ੍ਰਾਫਸ ਲੋਕੀ ਪਾਉਂਦੇ ਪਏ ਨੇ ਕਿ ਇਹਨਾਂ ਦੀਆਂ ਜਿਹੜੀਆਂ ਆਰਟੀਫਿਸ਼ਲ ਉੱਤੇ ਰੂਫਸ ਨੇ ਉਹ ਡਿੱਗ ਜਾਂਦੀਆਂ, ਡਿੱਗੀਆਂ ਪਈਆਂ ਛੱਤਾਂ, ਇਹਨਾਂ ਦੀ ਫਿਰ ਲੀਕੇਜ ਹਰ ਫਲੋਰ ਦੀ, ਲੋਕ ਵੀਡੀਓਜ਼ ਪਾ ਰਹੇ ਨੇ। ਇਹ ਮੈਂ ਸਾਰਾ ਕੁਝ ਫੇਰ ਦੁਹਰਾ ਰਹੀ ਹਾਂ, ਇੱਕ ਹਰਫ ਵੀ ਮੇਰਾ ਨਹੀਂ ਹੈ, ਇਹ ਤੁਸੀਂ ਆਪ ਫਰੋਲ ਸਕਦੇ ਹੋ। ਮੇਰਾ ਮਕਸਦ ਸਿਰਫ ਤੁਹਾਡੇ ਅੱਜ ਪ੍ਰੋਗਰਾਮ ਰਾਹੀਂ ਸੀ ਕਿ ਇਹ ਚੀਜ਼ਾਂ ਸਿਰਫ ਊਣਤਾਈਆਂ ਕੱਢਣ ਲਈ ਨਹੀਂ ਹਨ, ਊਣਤਾਈਆਂ ਬੇਅੰਤ ਨੇ, ਜਿੰਨੇ ਮਰਜ਼ੀ ਪਰਦੇ ਪਾ ਲਓ ਉਹ ਚਾਦਰ ਕਿਸੇ ਨਾ ਕਿਸੇ ਪਾਸਿਓਂ ਛੋਟੀ ਰਹਿ ਹੀ ਜਾਣੀ ਹੈ। ਆਪਾਂ ਸਿਰਫ ਇਹਨਾਂ ਵੱਲ ਗੌਰ ਕਰਕੇ ਫੰਡਸ ਕਿਸੇ ਯਾਨੀ ਕਿਸੇ ਪਾਸਿਓਂ ਥੋੜਾ ਜਿਹਾ, ਜਿਵੇਂ ਕਿਉਂਕਿ ਬਿਊਰੋਕਰੈਟਸ ਨਾਲ ਕਿਤੇ ਗੱਲ ਕਰੋ, ਮੈਂ ਨਾਂ ਕਿਸੇ ਦਾ ਵੀ ਨਹੀਂ ਲੈਣਾ ਚਾਹੁੰਦੀ, ਪਰ ਉਹ ਵੀ ਬੜੇ ਦੱਬੇ ਕੁੱਟੇ ਆਵਾਜ਼ 'ਚ ਕਹਿੰਦੇ ਨੇ ਕਿ ਸਾਨੂੰ ਇਹ ਵੀ ਨਹੀਂ ਪਤਾ ਅਸੀਂ ਹੁਕਮ ਕਿਹਨਾਂ ਤੋਂ ਲੈਣੇ ਨੇ, ਤੇ ਅਸੀਂ ਦਿੱਲੀਓਂ ਹੁਕਮ ਲੈਣੇ ਨੇ ਕਿ ਇੱਥੇ। ਸੋ ਉਹ ਇੱਕ ਤਰੀਕੇ ਆਪਣੇ ਆਪ ਨੂੰ ਕੱਟ ਆਫ ਕਰੀ ਜਾਂਦੇ ਨੇ। ਨਹੀਂ, ਮੈਨੂੰ ਅੱਜ ਵੀ ਯਾਦ ਹੈ ਵਿੰਨੀ ਮਹਾਜਨ ਜੀ ਹੁੰਦੇ ਸਨ ਸਾਡੇ, ਉਹ ਵੀ ਜਦੋਂ ਹੈਲਥ ਸੈਕਟਰੀ, ਤਾਂ ਉਹ ਇੱਥੇ ਯਾਨੀ ਉਹਨਾਂ ਦਾ ਕੰਮ ਹੁੰਦਾ ਸੀ ਰਾਤ ਨੂੰ, ਮੈਂ ਆਪ ਡਿਊਟੀ ਤੇ ਸਾਂ, ਮੇਰੇ ਹੁੰਦਿਆਂ ਵੀ ਉਹ ਪਹੁੰਚੇ ਡਿਊਟੀ ਤੇ ਵੀ ਹਾਂ ਕੋਈ ਲੋੜ ਤਾਂ ਨਹੀਂ ਕਿਸੇ ਚੀਜ਼ ਦੀ, ਇੱਥੇ ਆਪਾਂ ਐਮਰਜੈਂਸੀ ਇੰਪਰੂਵ ਕਿਵੇਂ ਕਰੀਏ। ਮੈਂ ਉਸ ਤੋਂ ਬਾਅਦ ਦੇ ਕਦੇ ਕੋਈ ਸੈਕਟਰੀ ਨੂੰ ਇੰਨੀ ਪੇਨ ਲੈਂਦੇ ਆ ਕਿ ਹਾਂਜੀ ਸ਼ਾਮ ਨੂੰ ਉਹ ਪਹੁੰਚੇ ਹੋਣ ਜਾਂ ਇੱਥੇ ਦੇਖਣ ਆਉਂਦੇ ਹੋਣ ਕਿ ਕਿਵੇਂ ਲੋੜ ਹੈ, ਇੱਕ ਸਧਾਰਨ ਇਨਸਾਨ ਵਾਂਗ ਘੁੰਮ ਕੇ ਵੀ ਆਹ ਨਾਲ ਪੂਰੀ ਯਾਨੀ ਕਿ ਪਲਟਨ ਨਾਲ ਲੈ ਕੇ ਆਉਣ, ਐਕਚੁਅਲੀ ਦੇਖਣ ਕੀ ਲੋੜ ਹੈ, ਕਿੱਥੇ ਕੀ ਕਰ ਸਕਦੇ ਆ। ਉਹ ਚੀਜ਼ਾਂ ਹੈ ਨਹੀਂ, ਉਹ ਮਨਫੀ ਹੁੰਦੀਆਂ ਜਾਂਦੀਆਂ ਨੇ, ਕਿਉਂਕਿ ਉਹਨਾਂ ਦੀ ਗੱਲ ਹੀ ਇਹ ਹੁੰਦੀ ਹੈ ਕਿ ਸਾਨੂੰ ਪਤਾ ਹੀ ਨਹੀਂ, ਅਸੀਂ ਚੁੱਪ ਹੋ ਕੇ ਪਾਸੇ ਬੈਠ ਗਏ ਹਾਂ ਕਿ ਕਿੱਥੋਂ ਕੀ ਹੁਕਮ ਲੈਣੇ ਨੇ। ਇਹ ਸਾਰੀਆਂ ਚੀਜ਼ਾਂ ਵਿੱਚ ਥੋੜਾ ਜਿਹਾ ਮੈਨੂੰ ਲੱਗਦਾ ਝਾਤ ਮਾਰਨ ਦੀ ਲੋੜ ਹੈ। ਜੇ ਫੰਡਸ ਘੱਟ ਨੇ ਤਾਂ ਕਿਉਂ ਲੋਕ ਬੋਲਦੇ ਨੇ ਸਾਰੇ ਕਿ ਇਹ ਕਿਤੇ ਹੋਰ ਡਾਇਵਰਟ ਹੋ ਰਹੇ ਨੇ, ਕਿੱਥੇ ਹੋ ਰਹੇ ਨੇ ਮੈਨੂੰ ਤੇ ਪਤਾ ਨਹੀਂ, ਮੈਂ ਉਹਦੇ ਵਿੱਚ ਨਹੀਂ ਆ, ਪਰ ਜੇ ਵੀ ਕਿਤੇ ਹੋ ਰਹੇ ਨੇ ਤਾਂ ਲੋਕ ਪੰਜਾਬ ਦੇ ਨੇ ਜਿਹੜੇ ਟੈਕਸ ਦੇ ਰਹੇ ਨੇ, ਉਹ ਜੇ ਖੜੇ ਨਹੀਂ ਹੁੰਦੇ ਤਾਂ ਫਿਰ ਮੈਨੂੰ ਲੱਗਦਾ ਸੁਖਵਿੰਦਰ ਜੀ ਜੋ ਕੁਝ ਹੋ ਰਿਹਾ ਇਹ ਬਿਲਕੁਲ ਵਾਜਬ ਹੈ, ਇਸ 'ਚ ਤਬਦੀਲੀ ਦੀ ਲੋੜ ਨਹੀਂ ਹੈ, ਕਿਉਂਕਿ ਜੇ ਲੋਕ ਹੀ ਮਰ ਚੁੱਕੇ ਨੇ, ਖੜੇ ਨਹੀਂ ਹੁੰਦੇ, ਆਵਾਜ਼ ਨਹੀਂ ਚੁੱਕਦੇ, ਆਪਣੇ ਹੱਕਾਂ ਲਈ ਨਹੀਂ ਲੜਦੇ, ਤਾਂ ਤੁਸੀਂ ਤੇ ਮੈਂ ਸੁਖਵਿੰਦਰ ਜੀ ਕਿੰਨੀ ਕੁ ਦੇਰ ਜਗਾਵਾਂਗੇ?
ਬਿਲਕੁਲ। ਡਾਕਟਰ ਸਾਹਿਬ, ਕਿਤੇ ਇਹ ਤਾਂ ਨਹੀਂ ਕਿ ਇਹਦੇ ਪਿੱਛੇ ਜਿਹੜਾ ਇੱਕ ਜਿਨਕ ਸ਼ਬਦ ਵੈਸੇ ਵਰਤਿਆ ਜਾਂਦਾ ਕਿ ਜੀ ਮੈਡੀਕਲ ਮਾਫੀਆ ਆ, ਉਹ ਇਸ ਢੰਗ ਨਾਲ ਕੰਮ ਕਰਦਾ ਹੈ ਕਿ ਲੋਕਾਂ ਦਾ ਸਰਕਾਰੀ ਜਿਹੜੀ ਸਿਹਤ ਪ੍ਰਣਾਲੀ ਆ ਜਾਂ ਢਾਂਚਾ ਉਹਦੇ ਤੋਂ ਵਿਸ਼ਵਾਸ ਉੱਠ ਜੇ, ਜਾਂ ਉਹ ਲੋਕ ਸਰਕਾਰ ਦੇ ਅੰਦਰ ਵੀ ਉਹੋ ਜਿਹੇ ਹੋਣੇ ਜਿਹੜੇ ਚਾਹੁੰਦੇ ਨੇ ਕਿ ਕੋਈ ਪੰਜਾਬ ਦੇ ਇਹਨਾਂ ਮਤਲਬ ਕਿ ਵੱਡੇ ਹਸਪਤਾਲਾਂ ਵੱਲ ਮੂੰਹ ਨਾ ਕਰੇ, ਜਾਂ ਉਹ ਇਹ ਜਿਹੜੇ ਮਤਲਬ ਕਿ ਪ੍ਰਾਈਵੇਟ ਜਿਹੜੇ ਹੋਸਪਿਟਲ ਨੇ ਉਹਨਾਂ ਵੱਲ ਝੁਕਾਅ ਰੱਖੇ, ਕਿਉਂਕਿ ਸਰਕਾਰ ਦੀਆਂ ਪਾਲਿਸੀਆਂ ਵੀ ਇਹੋ ਜਿਹੀਆਂ ਨੇ ਨਾ ਕਿ ਵੱਡੇ ਵੱਡੇ ਜਿਹੜੇ ਮੁਲਾਜ਼ਮ ਨੇ ਉਹ ਸਾਰੇ ਪ੍ਰਾਈਵੇਟ ਹਸਪਤਾਲਾਂ 'ਚ ਇਲਾਜ ਕਰਾਉਂਦੇ ਨੇ, ਈਵਨ ਤੱਕ ਕਿ ਮੋਹਾਲੀ ਵਰਗੇ ਵੱਡੇ, ਦਿੱਲੀ ਵਰਗੇ, ਜਿੱਥੇ ਤੱਕ ਉਹਨਾਂ ਦੀ ਅਪਰੋਚ ਹੁੰਦੀ ਉੱਥੇ ਤੱਕ ਜਾ ਕੇ ਉਹਨਾਂ ਦੇ ਉਹ ਕਾਰਡ ਕੀ ਸਰਕਾਰੀ ਹਸਪਤਾਲਾਂ ਦੇ ਨਹੀਂ ਬਣਨੇ ਚਾਹੀਦੇ? MLAs ਵਗੈਰਾ, ਮੰਤਰੀਆਂ, ਇਹਨਾਂ ਸਾਰਿਆਂ ਤੇ ਤਾਂ ਸਵਾਲ ਉੱਠਦੇ ਨੇ, ਪਰ ਸਰਕਾਰੀ ਅਧਿਕਾਰੀਆਂ ਤੇ ਵੀ ਉੱਠਦੇ ਨੇ। ਕੀ ਇਹ ਰਲਿਆ ਮਿਲਿਆ ਤਾਣਾ ਬਾਣਾ ਨਹੀਂ ਹੈਗਾ ਕਿ ਲੋਕਾਂ ਦਾ ਧਿਆਨ ਜਿਹੜਾ ਉਹ ਲੋਕਾਂ ਦੀ ਜਿਹੜੀ ਆਪਣੀ ਟੈਕਸ ਦੀ ਕਮਾਈ ਵਿੱਚੋਂ ਨਿਕਲੇ ਹੋਏ ਜਿਹੜਾ ਤੰਤਰ ਪੈਸਾ ਆ ਉਹਦੇ ਵਿੱਚੋਂ ਬਣਿਆ ਜਿਹੜਾ ਢਾਂਚਾ, ਉਹ ਉਹਨਾਂ ਲਈ ਫੇਲ ਸਾਬਤ ਉਹਨਾਂ ਨੂੰ ਦਿਖਾਇਆ ਜਾਂਦਾ ਹੈ ਕਿ ਇੱਥੇ ਜੇ ਤੁਸੀਂ ਚਲੇ ਗਏ ਤੇ ਤੁਹਾਨੂੰ ਮੌਤ ਹੋ ਸਕਦੀ ਹੈ ਜਾਂ ਤੁਹਾਨੂੰ ਮਾਰ ਕੇ ਬਾਹਰ ਕੱਢਣਗੇ। ਕਿਉਂਕਿ ਜਦੋਂ ਇਹੋ ਜਿਹੀਆਂ ਵੀਡੀਓਸ ਆਉਂਦੀਆਂ ਤਾਂ ਲੋਕਾਂ ਦੇ ਮਨਾਂ 'ਚ ਮੱਲੋ ਮੱਲੀ ਖੌਫ ਹੁੰਦਾ ਹੈ ਕਿ ਯਾਰ ਜੇ ਰਜਿੰਦਰਾ ਗਏ ਜਾਂ ਫਲਾਣੇ ਹਸਪਤਾਲ ਗਏ ਸਰਕਾਰੀ, ਤੇ ਕੀ ਪਤਾ ਲੱਗਦਾ ਉਹ ਕੀ ਅਸਰ ਕਰ ਰਹੇ, ਤੂੰ ਚੰਗਾ ਪ੍ਰਾਈਵੇਟ ਜਾਓ, ਭਾਵੇਂ ਉੱਥੇ ਖਲ ਉਤਰ ਜੇ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਪਰ ਗੱਲ ਇਹ ਹੈ ਕਿ ਇਹਦੇ ਬਾਬਤ ਤਾਂ ਲੋਕ ਹੀ ਜਾਗਰੂਕ ਨਹੀਂ ਨੇ। ਉਹ ਸਾਰੀਆਂ ਚੀਜ਼ਾਂ ਪਾਸੇ ਸੁੱਟ ਕੇ ਇੱਕ ਬੋਤਲ ਲੈ ਕੇ ਪਾਸੇ ਹੋ ਜਾਂਦੇ ਨੇ ਜਾਂ ਸਾਨੂੰ ਮੱਝ ਖੜੀ ਕਰ ਦਿਓ ਜੀ, ਸਾਡੇ ਆਹ ਕਰ ਦਿਓ। ਉਹਨਾਂ ਨੂੰ ਆਪ ਹੀ ਫਰਕ ਨਹੀਂ ਪੈਂਦਾ, ਵਰਨਾ ਕਿਹਨੂੰ ਨਹੀਂ ਦਿਸਦਾ ਕਿ ਕਿਸੇ ਸਰਕਾਰੀ ਸਕੂਲ ਵਿੱਚ ਸਾਡੇ ਕਿਸੇ ਬਿਊਰੋਕਰੈਟ ਦਾ ਜਾਂ ਸਾਡੇ ਪੋਲੀਟੀਸ਼ੀਅਨ ਦਾ ਕੋਈ ਬੱਚਾ ਪੜ੍ਹਦਾ ਦਿਸ ਗਿਆ ਹੋਵੇ। ਜੇ ਸਰਕਾਰੀ ਸਕੂਲਾਂ ਚੋਂ ਨਹੀਂ ਪੜ੍ਹ ਰਹੇ ਦਾ ਮਤਲਬ ਇਹ ਉਹਨਾਂ ਨੂੰ ਪਤਾ ਹੈ ਕੀ ਹਾਲਾਤ ਹੈ, ਉਹਨਾਂ ਨੂੰ ਤਾਂ ਦੱਸਣ ਦੀ ਲੋੜ ਨਹੀਂ। ਬਿਲਕੁਲ ਮੈਂ ਹੁਣ ਜ਼ਿਕਰ ਹੀ ਪਹਿਲਾਂ ਕਰ ਹਟੀ ਹਾਂ ਕਿ ਹਸਪਤਾਲਾਂ ਵਿੱਚ ਤਾਂ ਇਹਨਾਂ ਨੂੰ ਅਸੀਂ ਕਦੇ ਦੇਖਿਆ ਹੀ ਨਹੀਂ। ਦਾ ਮਤਲਬ ਸਮਝੋ ਕਿ ਉਹਨਾਂ ਨੂੰ ਤਾਂ ਜਾਣਕਾਰੀ ਪੂਰੀ ਹੈ, ਪਰ ਬਹੁਤ ਤੁਸੀਂ ਸੋਹਣੀ ਗੱਲ ਫੜੀ ਜੇ ਕਿ ਇਹਦੇ ਵਿੱਚ ਕਿਸ ਤਰੀਕੇ ਦਾ ਦੇਖੋ ਨਾ, ਕਿਸਾਨਾਂ ਨੂੰ ਵੀ ਹੌਲੀ ਹੌਲੀ ਖੁੱਡੇ ਲਾਈਨ ਲਾ ਕੇ ਆਪਾਂ ਜਿਸ ਢੰਗ ਨਾਲ ਕਮਰਸ਼ੀਅਲਾਈਜੇਸ਼ਨ ਲਿਆਏ ਆ ਜਾਂ ਜਿਸ ਢੰਗ ਨਾਲ ਅਸੀਂ ਯਾਨੀ ਇਹ ਸਾਰਾ ਕੁਛ ਹੌਲੀ ਹੌਲੀ ਗਰੀਬਾਂ ਨੂੰ ਖਤਮ ਕਰਨ ਲਈ ਜੋ ਅਸੀਂ ਕਦਮ ਹੌਲੀ ਹੌਲੀ ਚੁਫੇਰੇ ਪੁੱਟ ਰਹੇ ਹਾਂ, ਦੇਖ ਰਿਹਾ ਕਿ ਸਿਰਫ ਪੰਜਾਬ ਅੰਦਰ ਹੀ ਨਹੀਂ ਚੁਫੇਰੇ, ਕਿ ਅਸੀਂ ਆਪ ਹੀ ਇਹੋ ਜਿਹਾ ਕਲਚਰ ਲਿਆਉਣਾ ਚਾਹੁੰਦੇ ਹਾਂ ਜਿੱਥੇ ਵੱਡੇ ਹੋਸਪਿਟਲਸ, ਜਿੱਥੇ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਦੇ ਮਾਲਕ ਤੇ ਜਿੱਥੇ ਇਹ ਸਾਰਾ ਕੁਛ ਦਾਰੋ ਮਦਾਰ ਖੜਾ ਜੇ, ਯਾਨੀ ਇਹਨਾਂ ਦੇ ਹੱਥਾਂ 'ਚ, ਜੋ ਅਲਟੀਮੇਟਲੀ ਪਤਾ ਲੱਗਦਾ ਕਿ ਪੋਲੀਟੀਸ਼ੀਅਨ, ਬਿਊਰੋਕਰੈਟਸ ਉਹੀ ਜ਼ਮੀਨਾਂ ਖਰੀਦ ਰਹੇ ਨੇ, ਉਹੀ ਇਹ ਵੱਡੇ ਵੱਡੀਆਂ ਚੀਜ਼ਾਂ ਬਣਾ ਰਹੇ ਨੇ। ਬਹੁਤ ਵੱਡੇ ਕਾਰਪੋਰੇਟ ਹੋਸਪਿਟਲਸ ਕਈ ਵਾਰ ਪਤਾ ਲੱਗਦਾ ਕਿ ਉਹਨਾਂ ਦੇ ਹੀ ਰਿਸ਼ਤੇਦਾਰੀ ਵੱਲੋਂ ਜਾਂ ਉਹਨਾਂ ਵੱਲੋਂ ਚਲਾਏ ਜਾ ਰਹੇ। ਪਰ ਇਹਦੇ ਸਾਰੇ ਦੇ ਵਿੱਚ ਮੈਂ ਫਿਰ ਸੁਖਵਿੰਦਰ ਜੀ ਤੁਹਾਨੂੰ ਉੱਥੇ ਹੀ ਲਿਆ ਰਹੀ ਹਾਂ ਕਿ ਨਾਲ ਦਾ ਸੂਬਾ, ਅਸੀਂ ਪੇਪਰ ਲੈਣ ਇਹਨਾਂ ਸਾਰਿਆਂ ਸੂਬਿਆਂ 'ਚ ਜਾਂਦੇ ਹਾਂ, ਜੇ ਹਰਿਆਣੇ ਵਿੱਚ, ਜੇ ਰਾਜਸਥਾਨ ਵਿੱਚ, ਉਹਨਾਂ ਥਾਵਾਂ ਉੱਤੇ ਜੇ ਉਹ ਇੰਨਾ ਵਧੀਆ ਪ੍ਰਬੰਧ ਕਿ ਉੱਥੇ ਦੇ ਡਾਕਟਰ ਆਪ ਕਹਿ ਦਿੰਦੇ ਨੇ ਕਿ ਅਸੀਂ ਆਪ ਦਾਖਲ ਇੱਥੇ ਹੋ ਸਕਦੇ ਹਾਂ ਆਪਣੇ ਵਾਸਤੇ ਵੀ, ਤਾਂ ਫਿਰ ਤੁਸੀਂ ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕਰੋ। ਸਾਡੇ ਇੱਥੇ ਹਸਪੀਟਲ ਵਿੱਚ ਕਿੰਨੇ ਕੁ ਸਾਡੇ ਆਪਣੇ ਡਾਕਟਰ ਇੱਥੇ ਇਲਾਜ ਕਰਾਉਣ ਲਈ ਆਉਂਦੇ ਨੇ? ਕੋਈ ਵੀ ਨਹੀਂ, ਸਾਰੇ ਵੱਡੇ ਹਸਪੀਟਲਸ ਵਿੱਚ ਜਾਂਦੇ ਨੇ। ਜਾਂ ਫਿਰ ਇਹ ਸਾਰੇ ਕਿਉਂ ਹਮੇਸ਼ਾ ਜੀ ਅਸੀਂ ਫੋਰਟਿਸ, ਅਪੋਲੋ ਇੱਥੇ ਹੀ ਕਿਉਂ ਪਹੁੰਚਦੇ ਨੇ ਸਾਰੇ? ਦਾ ਮਤਲਬ ਇਹ ਕਿ ਕਿਤੇ ਨਾ ਕਿਤੇ ਅਸੀਂ ਬਹੁਤ ਇੱਕ ਲੈਵਲ ਸਿਰਫ ਡਾਊਨ ਨਹੀਂ, ਬਹੁਤ ਜ਼ਿਆਦਾ ਨੀਵੀਂ ਪੱਧਰ ਤੱਕ ਲੈ ਗਏ ਹਾਂ, ਜਿੱਥੇ ਉਹਨੂੰ ਸ਼ਾਇਦ ਇੰਜ ਜਾਪਣ ਲੱਗ ਗਿਆ ਇਹਨਾਂ ਨੂੰ ਕਿ ਸਾਨੂੰ ਧਿਆਨ ਦੇਣ ਦੀ ਹੁਣ ਲੋੜ ਹੀ ਨਹੀਂ। ਇਹ ਨਹੀਂ ਹੈ ਕਿ ਕੋਈ ਸੁਧਾਰ ਨਹੀਂ ਹੋ ਸਕਦਾ। ਅਸੀਂ ਅੱਜ ਪ੍ਰੀਵੈਂਟਿਵ ਸ਼ੁਰੂ ਕਰੀਏ। ਕਿਉਂ ਸਾਡੇ ਹੀ ਆਉਂਦਾ ਇੱਥੇ ਵੀ ਜੇ ਪੰਜਾਬ ਦੇ ਵਿਚਲੇ ਓਟ ਕਲੀਨਿਕ ਆਪ ਹੀ ਨਸ਼ਾ ਵੇਚ ਰਹੇ ਨੇ, ਭਈ ਜੇ ਇੰਨੀ ਜ਼ਿਆਦਾ ਗਿਣਤੀ ਵਿੱਚ ਰਾਜਸਥਾਨ 'ਚ ਵੀ ਨੇ, ਉਨੀ ਗਿਣਤੀ 'ਚ ਹਰਿਆਣੇ 'ਚ ਵੀ ਬਣ ਰਹੇ ਨੇ ਜਾਂ ਹੋਰਨਾਂ ਹਿਮਾਚਲ 'ਚ ਬਣ ਰਹੇ ਨੇ, ਤਾਂ ਫਿਰ ਉਹਨਾਂ ਦੇ ਤਾਂ ਕਦੇ ਫੜੇ ਨਹੀਂ ਜਾਂਦੇ ਕਿ ਆਹ ਨਸ਼ਾ ਵੇਚ ਰਹੇ ਨੇ। ਸਾਡੇ ਹੀ ਕਿਉਂ ਅਲਟੀਮੇਟਲੀ ਇਹ ਸਾਰੀਆਂ ਚੀਜ਼ਾਂ ਪਹੁੰਚ ਰਹੀਆਂ ਨੇ?
ਮੈਂ ਨਹੀਂ ਸੁਣਿਆ ਕਿ ਡੀਸੈਕਰੇਸ਼ਨ, ਤੁਸੀਂ ਕਹਿ ਰਹੇ ਹੋ ਕਿ ਇੱਥੇ ਬੇਅਦਬੀ ਹੁੰਦੀ ਜੇ, ਉਹ ਕਿਉਂ ਸਿਰਫ ਇੱਥੇ ਹੀ ਹੁੰਦੀ ਹੈ ਬਈ? ਕਲਕੱਤੇ 'ਚ ਨਹੀਂ ਹੋਈ, ਕਿਤੇ ਹੋਰ ਨਹੀਂ ਹੋਈ? ਇਹ ਸਾਰੀਆਂ ਚੀਜ਼ਾਂ ਹੁੰਦੀਆਂ ਹੀ ਕਿਉਂ ਪੰਜਾਬ 'ਚ ਪਈਆਂ? ਕਿਤੇ ਨਾ ਕਿਤੇ ਤਾਂ ਕੁਛ ਨਾ ਕੁਛ ਗੜਬੜ ਸਾਨੂੰ ਸਮਝ ਆ ਜਾਣੀ ਚਾਹੀਦੀ ਹੈ ਵੀ ਟਾਰਗੇਟ ਪੰਜਾਬ ਕਿਉਂ ਆਖਰ ਸ਼ੁਰੂ ਹੋਇਆ ਹੋਇਆ। ਇੱਥੇ ਹਾਲਾਤ ਇਹ ਆ ਗਏ ਕਿ ਸਾਡੀਆਂ MD ਦੀਆਂ ਸੀਟਾਂ ਕੱਟਣ ਲੱਗ ਗਈਆਂ ਨੇ। ਯਾਨੀ ਤੁਸੀਂ ਸਮਝ ਰਹੇ ਹੋ ਕਿ ਅਸੀਂ ਅੱਗੇ ਹੀ ਰਹਿ ਗਏ ਸੀ ਸਿਮਟ ਕੇ ਸਿਰਫ ਤਿੰਨ ਮੇਨ ਜਿਹੜੇ ਕਹਿ ਲਓ ਸਰਕਾਰੀ ਮੈਡੀਕਲ ਕਾਲਜ ਤੇ ਇੱਕ ਉਧਰ DMC CMC, ਤੇ ਬਾਕੀ ਸਾਰੇ ਅਸੀਂ ਨਾਲ ਦੇ ਪਾਸੇ ਹੀ ਹਰਿਆਣੇ 'ਚ ਹਰ ਸਾਲ ਜਾਂ 2 ਸਾਲਾਂ ਬਾਅਦ ਇੱਕ ਮੈਡੀਕਲ ਕਾਲਜ ਵੱਧਦਾ ਦੇਖ ਰਹੇ ਹਾਂ। ਸਾਡੇ ਥੱਲੇ ਨੂੰ ਸਗੋਂ ਬੰਦ ਹੁੰਦੇ ਜਾਂਦੇ ਨੇ। ਇਹਦਾ ਮਤਲਬ ਇਹ ਹੈ ਕਿ ਸਾਡੇ ਹੁਣ ਜਦੋਂ ਯਾਨੀ NMC ਪਹੁੰਚਦੀ ਜੇ ਚੈਕਿੰਗ ਲਈ, ਤੁਸੀਂ ਤਾਂ ਹੈਰਾਨ ਹੋਵੋਗੇ, ਇਹੋ ਜਿਹਾ ਸਾਡੇ ਕੋਲ ਰਿਟਨ ਆਰਡਰ ਵੀ ਆਂਦਾ ਸੀ ਜਿਹਨੂੰ ਫਿਰ ਮੁੜ ਕੇ ਵਾਪਸ ਲੈ ਲਿਆ ਗਿਆ ਤੇ ਜ਼ਬਾਨੀ ਆਰਡਰ ਕੀਤਾ ਗਿਆ ਸਾਡੇ ਪ੍ਰਿੰਸੀਪਲ ਸਾਹਿਬ ਵੱਲੋਂ ਕਿ ਭਾਈ ਇੱਕ ਮਰੀਜ਼ ਦੀਆਂ ਚਾਰ ਚਾਰ ਪਰਚੀਆਂ ਬਣਵਾ ਦਿਓ, ਵੀ ਇਹ ਸ਼ੋਅ ਕਰਨਾ ਜੀ ਜ਼ਿਆਦਾ ਰਸ਼ ਹੈ, ਕਿ ਉਹ ਭਾਈ ਇੱਥੇ ਦਿਖਾਣਾ ਹੈ ਵੱਖਰੀ ਉਹੀ ਪਰਚੀ ਤੇ, ਨਹੀਂ ਤਾਂ ਅਸੀਂ ਅੱਗੇ ਹੁੰਦਾ ਸੀ ਵੀ ਅੱਖ ਤੇ ਵੀ ਦਿਖਾਇਆ, ਕੰਨ ਵਾਲੇ ਪਾਸੇ ਵੀ ਦਿਖਾਇਆ, ਟੈਸਟ ਕਰਾਉਣ ਜਾਣਾ, ਤੂੰ MRI ਕਰਾਣੀ ਹੈ, ਹੁਣ ਹਰ ਥਾਂ ਤੇ ਵੱਖਰੀ ਪਰਚੀ ਬਣਾਏ ਵੀ ਉਹ ਇੱਕੋ ਮਰੀਜ਼ ਨੂੰ ਦਿਖਾਣਾ ਜੀ, 6 ਮਰੀਜ਼ ਆਏ। ਜਦੋਂ ਆਪਾਂ ਇਹੋ ਜਿਹੀਆਂ ਚੀਜ਼ਾਂ ਵੱਲ ਪੁੱਜ ਜਾਂਦੇ ਹਾਂ ਨਾ, ਫਿਰ ਇਸ ਤੋਂ ਨੀਵਾਂ ਹੋਰ ਡਿੱਗ ਨਹੀਂ ਸਕਦੇ ਕਿ ਸਾਡੀਆਂ ਡਾਕਟਰੀ ਦੀਆਂ ਸੀਟਾਂ ਵੀ ਘਟ ਰਹੀਆਂ ਹੋਣ ਤੇ ਉਧਰੋਂ ਡਾਕਟਰਾਂ ਦੀ ਕਮੀ ਵੀ ਹੋਵੇ, ਮੈਡੀਕਲ ਕਾਲਜ ਬੰਦ ਹੋ ਰਹੇ ਹੋਣ, ਕਾਰਪੋਰੇਟ ਸਿਸਟਮ ਤੜਾ ਤੜ ਉੱਤੇ ਲਾਈਨਾਂ ਲੱਗੀਆਂ, ਵਾਰੀ ਨਾ ਆਉਂਦੀ ਹੋਵੇ। ਹੁਣ ਇਸ ਤੋਂ ਵੱਧ ਹੋਰ ਕੀ ਦੱਸੀਏ ਜੀ?
ਬਿਲਕੁਲ। ਅੱਛਾ, ਇਹਦੇ ਵਿੱਚ ਫਿਰ ਤੁਸੀਂ ਕਿਹਨੂੰ ਜ਼ਿੰਮੇਵਾਰ ਠਹਿਰਾਉਂਦੇ ਹੋ? ਕੀ ਸਿਰਫ ਪੰਜਾਬ ਸਰਕਾਰ ਜ਼ਿੰਮੇਵਾਰ ਹੈ ਜਾਂ ਕੇਂਦਰ ਦੀਆਂ ਨੀਤੀਆਂ ਉਹ ਜ਼ਿੰਮੇਵਾਰ ਨੇ? ਕਿਉਂਕਿ ਆਪਾਂ ਚਲੋ ਲੋਕਾਂ ਦੀ ਤਾਂ ਗੱਲ ਕਰ ਲਈ, ਲੋਕ ਤਾਂ ਵਿਚਾਰੇ ਮਜਬੂਰ ਨੇ, ਜਿੰਨਾ ਕੁ ਸਮਾਂ ਜਾਂ ਜਿੰਨਾ ਕੁ ਉਹਨਾਂ ਤੋਂ ਹੁੰਦਾ ਉਹ ਆਪਣਾ ਜਿੰਨਾ ਕੁ ਪੈਸਾ ਜਿਹਦੀ ਜੇਬ 'ਚ ਆ ਉਸ ਹਿਸਾਬ ਨਾਲ ਇਲਾਜ ਕਰਾਉਂਦਾ। ਪਰ ਜ਼ਿੰਮੇਵਾਰ ਫਿਰ ਕੌਣ ਹੈ, ਜਾਂ ਸੁਧਾਰ ਦੀ ਆਸ ਅਸੀਂ ਕਿੱਥੋਂ ਰੱਖੀਏ, ਜਾਂ ਕਿਸ ਕਿਸਮ ਦਾ ਸੁਧਾਰ ਹੋਣਾ ਚਾਹੀਦਾ ਕਿ ਲੋਕਾਂ ਦਾ ਭਰੋਸਾ ਬਣਿਆ ਰਵੇ ਜਿਹੜੀ ਜਨਤਕ ਸਿਹਤ ਪ੍ਰਣਾਲੀ ਹੈ ਉਹਦੇ ਉੱਤੇ?
ਸੁਖਵਿੰਦਰ ਜੀ, ਜਦੋਂ ਕੇਂਦਰ ਦੀਆਂ ਗੱਲਾਂ ਪੜ੍ਹਦੇ ਹਾਂ ਅਖਬਾਰਾਂ ਵਿੱਚੋਂ ਤਾਂ ਉਹ ਕਹਿੰਦੇ ਨੇ ਫੰਡ ਇਸ ਕਰਕੇ ਅਸੀਂ ਰੋਕੇ ਕਿ ਤੁਸੀਂ ਆਪਣਾ ਪਾਰਟੀ ਦਾ ਯਾਨੀ ਵਧਾਈ ਕਰਨ ਲਈ ਤੁਸੀਂ ਉਹਨੂੰ ਵਰਤ ਰਹੇ ਹੋ, ਜੋ ਕਿ ਸਾਰੇ ਹਿੰਦੁਸਤਾਨ 'ਚ ਜਾ ਰਿਹਾ, ਹੋਰਨਾਂ ਥਾਵਾਂ ਤੇ ਨਹੀਂ। ਤੁਹਾਡਾ ਸੂਬਾ ਸਿਰਫ ਉਹ ਜੋ ਕੇਂਦਰ ਵੱਲੋਂ ਮਦਦ ਮਿਲਦੀ ਨੂੰ ਆਪਣੀ ਸਰਕਾਰ ਦਾ ਕਹਿ ਕੇ ਇਸ਼ਤਿਹਾਰਬਾਜ਼ੀ ਕਰ ਰਹੇ ਹੋ, ਇਸ ਕਰਕੇ ਅਸੀਂ ਫੰਡਸ ਰਿਲੀਜ਼ ਨਹੀਂ ਕਰਨੇ। ਹੁਣ ਇਹੋ ਜਿਹੀਆਂ ਚੀਜ਼ਾਂ ਜਦੋਂ ਅਖਬਾਰਾਂ 'ਚ ਪੜ੍ਹੀਏ, ਇੱਕ ਗੱਲ ਤਾਂ ਸਪਸ਼ਟ ਹੋ ਜਾਂਦੀ ਹੈ ਕਿ ਉਹ ਕੇਂਦਰ ਕੋਲ ਫੰਡ ਰੁਕੇ ਹੋਏ ਨੇ, ਤੇ ਜੇ ਉਹ ਕਹਿੰਦੇ ਨੇ ਵੀ ਆਹ ਇੱਧਰ ਸਾਰੇ ਲਾਏ ਜਾਣ ਦਾ ਮਤਲਬ ਹੈ ਕਿ ਤੁਸੀਂ ਇਸ਼ਤਿਹਾਰਬਾਜ਼ੀ ਭਾਈ ਬੰਦ ਕਰਕੇ ਸਗੋਂ ਆਪਾਂ ਉਹ ਵੰਡ ਲਈਏ, ਉਹ ਵਰਤ ਲਈਏ, ਫੰਡਸ ਜਿਹੜੇ ਆਏ ਹੋਏ ਨੇ ਜਾਂ ਦੇ ਰਹੇ ਨੇ ਉਹਨਾਂ ਨੂੰ ਵਰਤ ਲਈਏ ਆਪਾਂ। ਮਕਸਦ ਤਾਂ ਸਿਰਫ ਆਪਣੀ ਵਧਾਈ ਨਾਲੋਂ ਮੇਰਾ ਖਿਆਲ ਹੈ ਜਦੋਂ ਲੋਕਾਂ ਦੀ ਸਿਹਤ ਦਾ ਖਿਆਲ ਰੱਖਣ ਲੱਗਾਂਗੇ, ਲੋਕ ਆਪ ਹੀ ਖੁਸ਼ ਹੋਣਗੇ ਕਿ ਸਾਡਾ ਫਾਇਦਾ ਹੋ ਰਿਹਾ, ਸਾਨੂੰ ਮਿਲ ਰਿਹਾ। ਪਰ ਕੁਝ ਚੀਜ਼ਾਂ ਮਤਲਬ ਮੈਨੂੰ ਲੱਗਦਾ ਕਿ ਆਮ ਇਨਸਾਨ ਵੀ ਸੋਚਦਾ ਹੈ ਵੀ ਜੇ ਇੱਕ ਪੱਤੇ ਤੇ ਤੁਸੀਂ 400 ਦੀ, ਜੋ ਤੁਸੀਂ ਕਹਿ ਰਹੇ ਹੋ ਕਿ ਸਰਕਾਰੀ ਅਸੀਂ ਖਰੀਦ ਕੀਤੀ, ਪੱਤੇ ਤੇ ਰੇਟ ਹੋਏ 400, ਮਿਲੇ 7 ਰੁਪਏ ਦਾ, ਤਾਂ ਤੁਹਾਨੂੰ ਲੱਗਦਾ ਨਹੀਂ ਕਿ ਉਹ ਵਿੱਚੋਂ ਕਮਾਈ ਨਹੀਂ ਕਰ ਰਿਹਾ ਬੰਦਾ? ਉਹਨੇ ਆਫਟਰ ਆਲ ਉਹ ਪੱਤਾ ਵੀ ਬਣਾਇਆ, ਉਹਦੇ ਵਿੱਚ ਗੋਲੀਆਂ ਵੀ 10 ਭਰੀਆਂ, ਰੇਟ ਇੰਨਾ 400 ਦਾ ਕੌਣ ਕਿਸ ਲਈ ਦਿਖਾਇਆ ਜਾ ਰਿਹਾ, ਕਿਸਨੇ ਉਹ ਖਰੀਦ ਉਸ ਪੱਧਰ ਤੇ ਕਰਨੀ ਹੈ? ਤੇ ਉਹ ਜੋ 7 ਰੁਪਏ ਚ ਅੱਗੇ ਮਿਲੀ ਮਰੀਜ਼ ਨੇ ਜੋ ਖਰੀਦੀ, ਮੈਨੂੰ ਤਾਂ ਪਤਾ ਨਹੀਂ ਉਸ ਚ ਦਵਾਈ ਕੀ ਪਾਊਡਰ ਖਰੀਦ ਕੇ ਦਿਖਾ ਦਿਓ 7 ਰੁਪਏ ਦਾ, ਉਹ ਵੀ ਨਹੀਂ ਮਿਲਣਾ ਤੁਹਾਨੂੰ, ਤਾਂ ਕੀ ਭਰ ਕੇ ਦੇ ਰਹੇ ਨੇ, ਉਸ ਚ ਕੀ ਅਸਰ ਹੋਏਗਾ? ਕਿਉਂ ਇੱਕ ਪੈਰਾਸੀਟਾਮੋਲ ਦੀ ਗੋਲੀ ਵੀ ਅਸੀਂ ਖਾ ਕੇ ਦੇਖੀ, ਸਾਡਾ ਤਾਂ ਬੁਖਾਰ ਉਸ ਨਾਲ ਉਤਰਿਆ ਨਹੀਂ, ਤਾਂ ਉਹਦੇ ਚ ਹੈ ਕੀ, ਪਾਇਆ ਕੀ ਹੈ? ਉਹ ਪੱਤੇ ਦੀ ਕੀਮਤ, ਆਫਟਰ ਆਲ ਦੀ ਪੈਕਿੰਗ ਦੀ ਕੀਮਤ, ਉਹ ਜਿੱਥੇ ਹੋ ਰਿਹਾ ਫੈਕਟਰੀ ਉੱਥੇ ਵਰਕਰਸ ਦਾ ਤਨਖਾਹ ਕੀ ਨਿਕਲ ਕੇ ਕੀ ਪਾਉਂਦੇ ਹੋਣਗੇ? ਯਾਨੀ ਥੋੜੀ ਜਿਹੀ ਸੋਚਣ ਦੀ ਸਾਨੂੰ ਲੋੜ ਹੈ ਕਿ ਸਿਰਫ ਇੱਕ ਰੇਟ, ਉਹਨੂੰ ਰੇਟ ਦਿਖਾਇਆ, ਯਾਨੀ ਜਿਹਨੇ ਪਰਚੇਜ਼ ਕਰਨਾ ਸਿਰਫ ਉਹਦੇ ਲਈ ਹੈ, ਉਹਨੂੰ ਕਿਉਂ ਉਸ ਪੱਧਰ ਤੇ ਨਹੀਂ ਘੱਟ ਕਰਦੇ ਕਿ ਉਹ ਅਸਲ ਕੀਮਤ ਵਿੱਚ ਥੋੜੀ ਵਧੀਆ ਕਿਸਮ ਦੀ ਦਵਾਈ ਦੇ ਦਈਏ? ਕਿ ਤੁਸੀਂ ਉਹਨੂੰ 400 ਦਿਖਾਉਣ ਦੀ ਥਾਂ ਜੋ ਅਸਲ ਰੇਟ ਹੈ ਜੀ ਤੁਸੀਂ 40, 50, 60 ਰੁਪਏ ਦਾ ਕਰਕੇ ਉਹਦੇ ਚੋਂ ਤੁਸੀਂ ਕਹੋ ਜੀ ਹਾਂਜੀ ਇਹ 60 ਦੀ ਸੀ, 50 ਦਾ ਤੁਹਾਨੂੰ ਦਿੱਤਾ, ਸਮਝ ਸਕਦੇ ਹਾਂ ਵੀ ਹਾਂਜੀ ਉਹਦੇ ਵਿੱਚ ਠੀਕ ਚੀਜ਼ ਰੱਖੀ, ਉਹਨੇ ਮਾਰਜਨ ਛੱਡਿਆ। ਪਰ 400 ਦੀ 7 ਵਿੱਚ ਮੈਨੂੰ ਦੱਸ ਦਿਓ ਕੀ ਦਿੱਤਾ ਤੇ ਕੀ ਅਗਲੇ ਨੇ ਖਾਧਾ ਤੇ ਕੀ ਫਾਇਦਾ ਲਏਗਾ। ਤਾਂ ਇਹ ਚੀਜ਼ਾਂ ਬਹੁਤ ਚੀਜ਼ਾਂ ਨੇ ਜਿੱਥੇ ਧਿਆਨ ਦੇਣ ਦੀ ਲੋੜ ਹੈ। ਖਰਚਾ ਪੰਜਾਬ ਸਰਕਾਰ ਕਰਦੀ ਹੋਏਗੀ ਨਾ ਜੇ ਖਰੀਦੀ ਜਾ ਰਹੀ ਹੈ ਇਹ ਚੀਜ਼ ਤਾਂ, ਜਾਂ ਜਿਸ ਵੀ ਪੱਧਰ ਤੇ ਕੋਈ ਵੀ ਖਰੀਦ ਰਿਹਾ, ਮੈਨੂੰ ਨਹੀਂ ਪਤਾ ਇਹ ਕੌਣ ਖਰੀਦਦਾ ਕਿਸ ਪੱਧਰ ਤੇ, ਪਰ ਇਹ ਚੀਜ਼ਾਂ ਨੇ ਜਿੱਥੇ ਆਪਾਂ ਬੈਲੈਂਸ ਆਊਟ ਕੀਤਾ ਜਾ ਸਕਦਾ, ਇਹਨੂੰ ਘਟਾਈਏ। ਪਰ ਸਭ ਤੋਂ ਅਹਿਮ ਹੈ ਕਿ ਆਪਾਂ ਥੋੜੀ ਜਿਹੀ ਇਸ਼ਤਿਹਾਰਬਾਜ਼ੀ, ਮੈਂ ਦੱਸਿਆ ਨਾ ਹੋਰਨਾਂ ਸੂਬਿਆਂ 'ਚ ਅਸੀਂ ਨਹੀਂ ਦੇਖਦੇ ਨੇ, ਤੁਸੀਂ ਆਪ ਜਾ ਕੇ ਦੇਖੋ ਇਹ ਚੀਜ਼ਾਂ ਨਹੀਂ ਦਿਖਦੀਆਂ। ਸੋ ਜੇ ਮੇਰਾ ਖਿਆਲ ਹੈ ਉਹ ਥੋੜਾ ਜਿਹਾ ਖਰਚਾ ਘਟਾ ਕੇ ਆਪਾਂ ਜਾਂ ਪੂਰੇ ਪੂਰੇ ਪੇਜ ਦੇ ਰੋਜ਼ ਦੇ ਇਸ਼ਤਿਹਾਰ ਦੇਣ ਨਾਲੋਂ ਆਪਾਂ ਉਹ ਥੋੜਾ ਜਿਹਾ ਖਰਚਾ ਬਚਾ ਕੇ ਸਿਹਤ ਵਾਲੇ ਪਾਸੇ ਲਾ ਲਈਏ ਤੇ ਡਾਕਟਰ ਪੂਰੇ ਕਰ ਲਈਏ, ਕਿਉਂਕਿ ਜੇ ਰਜਿੰਦਰਾ ਚੋਂ ਇਸੇ ਤਰ੍ਹਾਂ ਹੀ ਕੱਢ ਕੱਢ ਡਾਕਟਰ ਅਸੀਂ ਫੀਲਡ ਵਿੱਚ ਭੇਜਦੇ ਰਹੇ ਜਾਂ ਮਾਤਾ ਕੌਸ਼ੱਲਿਆ ਹਸਪਤਾਲ ਚਲਾਉਂਦੇ ਰਹੇ, ਤਾਂ ਫਿਰ ਤਾਂ ਇੱਥੇ ਤਾਂ ਨਾਮੁਮਕਿਨ ਹੋ ਜਾਣਾ ਕੰਮ ਕਰਨਾ, ਇਹ ਹੋਰ ਵੀ ਡਾਊਨ ਪੱਧਰ ਜਾਏਗਾ। ਤੇ ਜਿਵੇਂ ਡਾਕਟਰ ਹੌਲੀ ਹੌਲੀ ਘਟੀ ਜਾਣਗੇ, ਲੋਕ ਨੂੰ ਮਜਬੂਰੀ ਤਹਿਤ ਜਾਣਾ ਪੈਂਦਾ। ਜੇ ਆਫਟਰ ਆਲ ਕਈ ਤਾਂ ਇਸ ਹਾਲ ਚ ਆਉਂਦੇ ਨੇ ਕਿ ਪਰਚੀ ਬਣਾਉਣ ਜੋਗੇ ਵੀ ਪੈਸੇ ਨਹੀਂ ਹੁੰਦੇ, ਤਾਂ ਉਹ ਕਿੱਥੇ ਜਾਣ ਫਿਰ? ਆਪਾਂ ਕਿਉਂ ਇਸ ਮੇਨ ਹਸਪੀਟਲ ਜਿੱਥੋਂ ਕਿ ਇਸ ਵੇਲੇ ਪੂਰੇ ਹਿੰਦੁਸਤਾਨ ਤਾਂ ਨਹੀਂ, ਨਾਰਥ ਇੰਡੀਆ ਵਾਲੇ ਪਾਸੇ ਜਿੰਨੇ ਵੀ ਗਏ ਨੇ ਚੋਟੀ ਦੇ ਡਾਕਟਰ, ਉਹ ਸਾਰੇ ਇਸੇ ਹਸਪੀਟਲ ਚੋਂ ਨਿਕਲ ਕੇ ਗਏ। ਕੀ ਭਾਵੇਂ ਤੁਸੀਂ ਦੇਖ ਸਕਦੇ ਹੋ ਕਿ ਰੋਹਤਕ ਦਾ ਮੈਡੀਕਲ ਕਾਲਜ ਖੜਾ ਹੀ ਇੱਥੋਂ ਦੇ ਡਾਕਟਰਾਂ ਨੇ ਕੀਤਾ। ਸੋ ਇਹ ਨਹੀਂ ਹੈ ਕਿ ਇੱਥੋਂ ਦੇ ਡਾਕਟਰ ਕਲੀਅਰ ਕਰਕੇ america canada 'ਚ ਟੌਪ ਦੇ ਪਹੁੰਚੇ ਨੇ, PGI clear ਕਰਦੇ ਨੇ, ਇੱਥੋਂ ਹੀ ਪੜ੍ਹ ਕੇ ਗਏ। ਪਰ ਆਪਾਂ ਮਿਆਰ ਡੇਗੀ ਜਾ ਰਹੇ ਹਾਂ ਜਿਸ ਹਾਲ ਤੇ ਕਿ ਜੇ ਉਹ ਮਰੀਜ਼ ਦੇਖਣਗੇ ਹੀ ਨਹੀਂ, ਉਹ ਮਰੀਜ਼ ਜਿੱਥੇ ਕਦੇ 300-300 400-400 ਇੱਕ OPD 'ਚ ਹੁੰਦੇ ਸਨ, ਅੱਜ 20 ਮਰੀਜ਼ਾਂ ਤੇ ਜੇ ਰੁਕ ਗਿਆ ਤਾਂ ਉਹਨੂੰ ਅਸੀਂ ਜੇ 4-4 ਪਰਚੀਆਂ ਬਣਾ ਕੇ ਗਿਣਤੀ ਵਧਾ ਕੇ ਦਿਖਾ ਰਹੇ ਹਾਂ ਤਾਂ ਨੁਕਸਾਨ ਕਿਹਦਾ ਕਰਾ ਰਹੇ ਹਾਂ ਅਸੀਂ? ਅਲਟੀਮੇਟਲੀ ਸਟੂਡੈਂਟਸ, ਕਿਸ ਪੱਧਰ ਦੇ ਸਟੂਡੈਂਟਸ ਕੱਢਾਂਗੇ ਜਿਨ੍ਹਾਂ ਨੇ ਕੇਸ ਹੀ ਨਹੀਂ ਦੇਖੇ, ਕੀ ਬਣਨਗੇ?
ਬਿਲਕੁਲ। ਅੱਛਾ, ਮੈਂ ਆਖਰੀ ਸਵਾਲ ਲੈਣਾ ਕਿ ਕਿਉਂਕਿ ਤੁਸੀਂ ਇਹਨਾਂ ਮਾਮਲਿਆਂ ਨੂੰ ਬਿਲਕੁਲ ਵੱਡੇ ਪੱਧਰ ਤੇ ਐਕਸਪੋਜ਼ ਕਰਦੇ ਹੋ, ਜੋ ਵੀ ਹੁੰਦਾ ਸੱਚ ਬਿਆਨੀ ਕਰਦੇ ਹੋ, ਜੋ ਕੁਝ ਤੁਹਾਡੇ ਨਾਲ ਹੋਇਆ, ਜਿਵੇਂ ਤੁਹਾਡੀ ਪੈਨਸ਼ਨ ਵਗੈਰਾ ਰੋਕ ਲਈ ਗਈ ਜਾਂ ਜਿਸ ਵੀ ਪੱਧਰ ਦੀ ਕਾਰਵਾਈ ਹੋਈ, ਕੀ ਹੁਣ ਵੀ ਕੋਈ ਦਬਾਅ, ਉਹੋ ਜਿਹਾ ਪ੍ਰੈਸ਼ਰ ਕੋਈ ਤੁਹਾਡੇ ਤੇ ਬਣਾਇਆ ਜਾ ਰਿਹਾ ਕਿ ਤੁਸੀਂ ਕਿਉਂ ਮੀਡੀਆ ਜਾ ਕੇ ਬੋਲਦੇ ਹੋ, ਤੁਹਾਡੇ ਤੇ ਆਲਰੇਡੀ ਤਲਵਾਰ ਲਟਕ ਰਹੀ ਹੈ?
ਕਦੇ ਹਟਿਆ ਹੀ ਨਹੀਂ ਸੁਖਵਿੰਦਰ ਜੀ, ਦਬਾਅ ਤੇ ਕਦੇ ਹਟਿਆ ਹੀ ਨਹੀਂ। ਮੈਂ ਤਾਂ ਤੁਹਾਨੂੰ ਕਿਹਾ ਜੀ ਅੱਗੇ ਜਿਵੇਂ ਮਿਲ ਵੀ ਲੈਂਦੇ ਸਨ, ਹੁਣ ਤਾਂ ਟੋਟਲ ਬੈਨ ਹੈ ਜੀ ਕਿ ਮਿਲਣਾ ਹੀ ਕਦੇ ਨਹੀਂ। ਤੇ ਉਹ ਦਬਾਅ ਨੈਚੁਰਲੀ ਹੁਣ ਮੈਂ ਉਹ ਇਸ ਤਰ੍ਹਾਂ ਓਪਨਲੀ ਨਹੀਂ ਦੱਸ ਸਕਦੀ, ਪਰ ਦਬਾਅ ਕਦੇ ਘਟਿਆ ਨਹੀਂ, ਵਧਿਆ ਹੀ ਹੈ ਕਿ ਸ਼ਿਕੰਜਾ ਹੀ ਕੱਸਿਆ ਜਾ ਰਿਹਾ ਕਿ ਜਿੰਨੀ ਕੁ ਜ਼ਬਾਨ ਬੰਦ ਕੀਤੀ ਜਾ ਸਕਦੀ ਹੈ ਕੀਤੀ ਜਾਏ। ਪਰ ਚਲੋ, ਜਦੋਂ ਤੱਕ ਵਾਹਿਗੁਰੂ ਨੇ ਸਾਥ ਦਿੱਤੇ ਆ ਉਦੋਂ ਤੱਕ, ਤੇ ਜਦੋਂ ਤੱਕ ਸੱਚ ਬੋਲਣ ਦੀ ਹਿੰਮਤ ਦਿੱਤੀ ਹੈ ਉਦੋਂ ਤੱਕ ਜ਼ਰੂਰ ਡਟੇ ਰਵਾਂਗੇ ਜੀ, ਅੱਗੋਂ ਜੋ ਵਾਹਿਗੁਰੂ ਨੂੰ ਮਨਜ਼ੂਰ।
ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਧੰਨਵਾਦ ਤੁਹਾਡਾ।
ਬਹੁਤ ਧੰਨਵਾਦ।